ਗੋਪੀ ਤੇ ਨੀਟਾ, ਨੀਟਾ ਤੇ ਗੋਪੀ। ਕਬੱਡੀ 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 ਕਬੱਡੀ। ਤਿਆਰ ਬਰ ਤਿਆਰ ਨੇ ਆ ਕਹਿੰਦੇ ਫਰੰਦੀਪੁਰੀਆ ਉਹ।
ਮਾਰ ਤੇ ਕੀ ਕਰਦੇ?
ਇਹ ਪਤਾ ਨਹੀਂ ਉਤਰਾ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਬਾਬਿਆ, ਤੂੰ ਗਿੱਟੇ ਖੋਲ ਦੇ, ਤੂੰ ਫਿਰ ਵੀ ਖੇਡੀ ਜਾਣਾ, ਕੁਛ ਨਹੀਂ ਹੋਣਾ ਤੈਨੂੰ। ਮੈਂ ਅਰਦਾਸਾਂ ਕਰਦਾ ਬਾਬਾ, ਚੱਲ ਆ ਟੇਪਾਂ ਮਗਰੋਂ ਲਾ।
ਨਹੀਂ, ਮੈਨੂੰ ਨਹੀਂ ਪਤਾ ਇੰਨਾ। ਇਹ ਮੁੰਡਾ ਆਪਣਾ ਬਾਹਰ ਹੈ, ਆਸਟ੍ਰੇਲੀਆ ਵਾ।
ਅੱਛਾ ਜੀ।
ਮਨਪ੍ਰੀਤ ਆ ਮੁੰਡੇ ਦਾ ਨਾਂ।
ਹਾਂ।
ਵਾਹ ਆਪਣਾ ਸੱਜਣ ਆ ਪੂਰਾ ਕੇ ਭਰਾ ਹੀ ਆ ਆਪਣਾ ਲਾਲਾ।
ਇਹ ਉਹਨਾਂ ਦੇ ਹੈਪੀ ਕੇ ਟੱਬਰ ਚੋਂ ਨਹੀਂ ਫਿਰ?
ਨਹੀਂ, ਮੈਨੂੰ ਨਹੀਂ ਇੰਨਾ ਨਹੀਂ ਪਤਾ। ਮੇਰੀ ਬਾਹਰੋਂ ਹੀ ਗੱਲ ਹੁੰਦੀ ਰਹੀ ਉਹਦੇ ਨਾਲ। ਪਿੱਛੋਂ ਪਿੱਛੇ ਪਹਿਲੋਂ ਇੱਕ ਮੇਲਾ ਖੇਡਿਆ ਸੀ, ਉਹਦੇ ਨਾਲ ਉਹਨੇ ਖੜਾਇਆ ਸੀ।
ਹਾਂਜੀ। ਹਾਂ।
ਐਰ ਕੀ ਫੇਰ ਉਹਨੇ ਸਾਈ ਦਿੱਤੀ ਆ ਆਪਾਂ ਨੂੰ।
ਅੱਛਾ।
ਵਾਹਵਾ ਪ੍ਰੇਮ ਆਪਣਾ ਉਹਦੇ ਨਾਲ।
ਆਹੋ।
ਤੇ ਉਹਨੇ ਫਿਰ ਆਪਾਂ ਨੂੰ
ਤੇ ਕਿੱਦਾਂ ਜੱਪ ਉਦਣ ਖੜਿਆ ਸੀ, ਕਿੱਦਾਂ ਠੀਕ ਹੁਣ?
ਉਹ ਨਾ ਦੂਜਾ ਮਰਾ ਚੱਲ ਤੇ ਗਏ ਉਦਣ।
ਅੱਛਾ ਜੀ।
ਉਹ ਜਿੱਦਾਂ ਉਹ ਨਾ ਪੀਜੀਆਈ ਦਾ ਇਹ ਕੰਮ ਬੜਾ ਵੀ ਉਹ ਫੋਨ ਕਰਦੇ ਆ। ਉਹਨਾਂ ਨੇ ਸਾਨੂੰ ਡੇਟ ਦੱਸੀ ਵੀ ਦਸ ਤੋਂ ਲੈ ਕੇ ਬਾਰਾਂ ਦੇ ਵਿੱਚ ਵਿੱਚ ਤੁਹਾਨੂੰ ਫੋਨ ਕਰਾਂਗੇ ਤੇ ਤੁਸੀਂ ਦੋਵਾਂ ਤਿੰਨਾਂ ਘੰਟਿਆਂ 'ਚ ਇੱਥੇ ਪੀਜੀਆਈ ਚਾਹੀਦੀ।
ਹਾਂਜੀ।
ਤੇ ਮੈਂ ਇਹਨਾਂ ਨੂੰ ਕਿਹਾ ਵੀ ਪਹਿਲੋਂ ਚੱਲ ਜਾਓ ਤੁਸੀਂ, ਫਿਰ ਜੇ ਫੋਨ ਨਹੀਂ ਉੱਥੇ ਨਹੀਂ ਉੱਥੇ ਤਾਂ ਆਪਣੇ ਸੱਜਣ ਵਾਧੂ ਆ, ਉਹ ਨਹੀਂ ਰਿਹਾਇਸ਼ ਰੂਸ਼ ਹੈਗੀ ਸਾਰਾ ਕੁਛ ਹੀ, ਉਹ ਨਹੀਂ ਚੱਕਰ ਕੋਈ।
ਤੇ ਤੁਸੀਂ ਦੱਸ ਦੇ ਉੱਥੇ ਮੁੰਡੇ ਆਪਣੇ ਵਾਧੂ, ਮੈਂ ਉੱਥੇ ਰਹਿ ਮੈਂ ਆਹੋ, ਤੇ ਮੈਂ ਕਿਹਾ ਜੇ ਦੱਸ ਦਿੰਦੇ।
ਉਹ ਚੱਕਰ ਇਦਾਂ ਬਣਿਆ ਕਿ ਉਹਨਾਂ ਫੋਨ ਹੀ ਨਹੀਂ ਕੀਤਾ। ਉਹ ਹੁਣ ਉਹਨਾਂ ਨੇ ਫੋਨ ਜਦੋਂ ਕੀਤਾ ਤੇ ਉਦੋਂ ਖੜਨਾ ਪੈਣਾ ਹੀ ਆ, ਅਜੇ ਫੋਨ ਨਹੀਂ ਕਰਨ ਦਾ ਉਹ।
ਹਾਂ। ਅੱਛਾ ਜੀ। ਅੱਛਾ ਜੀ।
ਹਾਂ, ਉਹ ਬੜਾ ਕੁੱਤਾ ਕੰਮ।
ਤੇ ਕੀ ਕਹਿੰਦੇ, ਕੀ ਹੁਣ ਕੀ ਮਤਲਬ ਕੀ ਹੈ?
ਨਹੀਂ, ਹੋ ਤੇ ਜਾਊਗਾ ਠੀਕ, ਬਸ ਆਪਰੇਟ ਹੀ ਹੋਣਾ ਛੋਟਾ ਜਿਹਾ ਇੱਕ, ਮਹਾਰਾਜ ਕਰੂ ਮਿਹਰ ਹੋ ਜਾਣਾ ਠੀਕ।
ਅੱਛਾ। ਚਲੋ ਬਾਪੂ ਦੀਪ ਸਿੰਘ ਮਿਹਰ ਕਰੇ।
ਤੇ ਉਹ ਫਿਰ ਤੈਨੂੰ ਪਤਾ ਜਿੰਨਾ ਚਿਰ ਹੁਣ ਇਹ ਇਲਾਜ ਪੀਜੀਆਈ ਆ ਵਧੀਆ ਸਭ ਤੋਂ, ਤੇ ਉਹ ਫਿਰ ਹੁਣ ਰੁਕਣਾ ਤੇ ਪੈਣਾ ਹੀ ਆ ਜਿੰਨਾ ਚਿਰ ਡਾਕਟਰ ਕਹਿਣਗੇ, ਫਿਰ ਉਸ ਹਿਸਾਬ ਨਾਲ ਤੇ ਰੁਕਣਾ ਹੀ ਪੈਣਾ ਆਪਾਂ ਨੂੰ।
ਹਾਂ। ਰੁਕਣਾ ਤੇ ਪੈਣਾ। ਅੱਛਾ।
ਤੇ ਉਹਦੇ ਕਰਕੇ ਫਿਰ ਤੈਨੂੰ ਪਤਾ ਸਾਰਾ ਹੀ ਅਜੇ ਨਾ ਦਿਮਾਗ ਨਹੀਂ ਫਰੈਸ਼ ਹੈਗਾ। ਚਾਰ ਪੰਜ ਦਿਨ ਤੇ ਬੜੀ ਟੈਨਸ਼ਨ ਜੀ ਰਹੀ ਹੈ।
ਮੈਂ ਅੱਗੇ ਮੈਂ ਅੱਗੇ ਕਹਿਣਾ, ਮੈਂ ਵੀਰ ਨੇ ਕਿੰਨੇ ਦਿਨ, ਮੈਂ ਚਾਰ ਪੰਜ ਦਿਨ ਫੋਨ ਨਹੀਂ ਚੁੱਕਿਆ।
ਉਹ ਨਹੀਂ, ਮੈਨੂੰ ਟੈਨਸ਼ਨ ਹੀ ਬੜੀ ਤੇ
ਫੜ ਲਏ ਆ। ਆਹੋ, ਆਪਦੀ ਗੱਲ ਕਰਦੇ ਬਾਈ ਦੀ ਗੱਡੀ ਵੇਚ ਕੇ ਕਰਾਂ।
ਕੀ ਕਰਨ ਦਿਆ?
ਮੈਂ ਵੇਖਣ ਦਿਆ ਵਾਂ ਕਿ ਕੁਆਲਿਟੀ ਕਿੱਦਾਂ ਆਉਂਦੀ ਆ।
ਮੂੰਹ ਵੇਖਿਆ ਤੇ ਬਾਲ ਬੂਲ ਕਟਾ ਕੇ ਆਇਆ ਨਾ।
ਕੁਆਲਿਟੀ ਦੇਖਣ ਦਿਆ। ਉਹ ਬਾਲ ਭਰਾਵਾ ਮੈਂ ਕੱਲ ਦੇ ਕਟਾਏ ਆ।
ਹਾਂ।
ਕੁਆਲਿਟੀ ਦੇਖਣ ਦਿਆ ਫੋਨ ਦੀ, ਘਾਟ ਤਾਂ ਨਹੀਂ ਹੋ ਗਈ ਕਿਤੇ?
ਨਹੀਂ ਨਹੀਂ, ਸੈਟਿੰਗ ਪੂਰੀ ਕਰਤੀ ਮੈਂ।
ਓਕੇ ਆ।
ਕਲੈਰਿਟੀ ਪੂਰੀ ਓਕੇ ਆ।
ਬਾਹਲੇ ਆਉਂਦੇ ਆ ਘਰੇ ਨਵੇਂ ਨਵੇਂ ਮੁੰਡੇ ਹਨਾ।
ਕੱਲ ਆਇਆ ਹਾਂ ਘਰੇ।
ਗੱਲ ਭਲਾ ਕੀ ਹੈ, ਅਕੈਡਮੀ ਹੋਵੇ ਨਾ ਕੋਈ ਰਹਿਣ ਨੂੰ ਜਿੱਦਾਂ ਹੁਣ ਹੁਣ ਮੈਂ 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 ਦੱਸਦਾ ਨਾ ਤੈਨੂੰ, ਅਪ ਡਾਊਨ ਹੁਣ ਮੰਨ ਕੇ ਚੱਲ ਮੈਂ ਤੇ ਮੈਚ ਤੇ ਆ ਗਿਆ, ਹੁਣ ਘਰੇ ਕੌਣ ਕਰਾਊ ਪ੍ਰੈਕਟਿਸ?
ਨਹੀਂ, ਰਹਿਣ ਦੀ ਵੀ ਨਹੀਂ ਕੋਈ ਗੱਲ, ਮੈਂ ਤੇ ਕਿਹਾ ਮੈਂ ਅਪ ਡਾਊਨ ਵੀ ਮੈਂ। ਹਾਂਜੀ। ਹਾਂਜੀ। ਤੁਸੀਂ ਬਸ।
ਆਪਣਾ ਡੇਲੀ ਭਲਾ ਕੀ ਚੱਕਰ ਹੁੰਦਾ, ਆਪਾਂ ਹੁਣ ਜਿੱਦਾਂ ਕੱਲ੍ਹ ਨੂੰ ਜੇ ਰੈਸਟ ਹੋਈ, ਕੱਲ੍ਹ ਨੂੰ ਰੈਸਟ ਹੋਈ ਤੇ ਫਿਰ ਕੱਲ੍ਹ ਨੂੰ ਤਾਂ ਮੈਂ ਆਪ ਵੈਸੇ ਰੈਸਟ ਕਰੂੰਗਾ ਹਨਾ, ਤੇ ਮੇਰੇ ਤੋਂ ਕਿਸੇ ਦੀ ਨਹੀਂ ਕਰਾਈ ਜਾਣੀ ਪ੍ਰੈਕਟਿਸ ਅਜੇ।
ਹੂੰ। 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 ਹੂੰ।
ਜਿੰਨਾ ਚਿਰ ਕੋਈ ਵੀ ਪਲੇਅਰ ਹੁੰਦਾ ਨਾ, ਜਿੰਨਾ ਚਿਰ ਮੰਨ ਕੇ ਚੱਲੋ ਕਿ ਕੋਈ ਇਸ ਲਾਈਨ ਦੇ ਵਿੱਚ ਹੁੰਦਾ ਪਲੇਅਰ ਖੇਡਦਾ ਵਾ ਆਪ, ਤੇ ਉਹਨੂੰ ਪ੍ਰੈਕਟਿਸ ਕਰਾਉਣੀ ਬੜੀ ਔਖੀ ਹੈ ਜਿੰਨਾ ਚਿਰ ਉਹ ਖੇਡਣ ਦਿਆ ਵਾ।
ਹੂੰ। ਹੂੰ। ਹੂੰ।
ਵੀ ਜਿੱਦਾਂ ਹੁਣ ਤੂੰ ਮੇਰੇ ਇੱਦਾਂ ਮੈਚਾਂ ਤੇ ਆਏਂਗਾ ਤੇ ਤੈਨੂੰ ਮੈਂ ਦੱਸ ਸਕਦਾ ਆਹ ਐਕਸਰਸਾਈਜ਼ ਕਰ ਲੈ, ਇੱਦਾਂ ਕਰ ਲੈ।
ਇਹ ਕਿਹੜਾ ਪ੍ਰੋਪਰ ਰਹਿ ਕੇ ਕਿਸੇ ਦੇ ਅੰ- ਅੰਦਰ ਹਨਾ ਆਪਾਂ ਮਿਹਨਤ ਕਰਦੇ ਆ।
ਹਾਂਜੀ।
ਹੁਣ ਮੰਨ ਲਾ ਜੇ ਮੈਂ ਅਕੈਡਮੀ ਬਣਾਵਾਂ ਤੇ ਮੈਂ ਦੋ ਟਾਈਮ ਮੁੰਡਿਆਂ ਨੂੰ ਸਮਝਾਵਾਂ ਵੀ, ਪ੍ਰੈਕਟਿਸ ਕਰਾ ਕੇ ਉਹ ਤੋਂ ਅੱਧਾ ਘੰਟਾ ਬਾਅਦ ਚ ਉਹਨਾਂ ਨੂੰ ਗੱਲਾਂ ਵੀ ਹਨਾ, ਉਹਦੇ ਮਾਈਂਡ ਦੇ ਵਿੱਚ ਗੱਲਾਂ ਵੀ ਬਾਵਾਂ ਹਨਾ, ਉਹਨਾਂ ਨੂੰ ਸਮਝਾਵਾਂ ਵੀ।
ਹਾਂਜੀ। ਹੂੰ।
ਹੁਣ ਵੇਖੋ, ਹੁਣ ਮੈਂ ਡੇਲੀ ਜਿਸ ਤਰ੍ਹਾਂ ਮੈਚ ਤੇ ਆ ਗਿਆ, ਮੈਚ ਤੋਂ ਚੱਲ ਗਿਆ ਘਰੇ, ਫਿਰ ਮੰਨ ਲੱਗੇ ਚੱਲ ਅਗਲੇ ਦਿਨ ਰੈਸਟ ਆ, ਫਿਰ ਮੈਨੂੰ ਵੈਸੇ ਵੀ ਕੋਈ ਕੰਮ ਧੰਦਾ ਵਾ ਜਾਂ ਉੱਦਾਂ ਵਾ ਕਰਨ ਵਾਲੇ ਹਨਾ ਰੁਝੇਵੇਂ ਆ।
ਹੂੰ। ਹਾਂਜੀ ਹਾਂਜੀ ਹਾਂਜੀ।
ਫਿਰ ਇਹਦੇ 'ਚ ਬੰਦਾ ਭਲਾ ਜਿਹੜਾ ਸਿਖਾਉਣਾ ਹੁੰਦਾ ਕਿਸੇ ਨੇ, ਜੇ ਸਿਖਾਊਂਗਾ ਮੈਂ ਤੁਹਾਨੂੰ, ਉਹ ਤੇ ਫ੍ਰੀ ਮਾਈਂਡ ਹੋਵੇ ਬੰਦਾ, ਵੀ ਅਕੈਡਮੀ ਬਣੀ ਹੋਵੇ, ਪ੍ਰੋਪਰ ਹਾਲ ਛੱਤਿਆ ਹੋਵੇ ਹਨਾ, ਬੰਦਿਆਂ ਦੇ ਰਹਿਣ ਦਾ ਪ੍ਰਬੰਧ ਹੋਵੇ ਪੂਰਾ ਵਧੀਆ।
ਹੂੰ।
ਆਉਣ ਵਾਲੇ ਫਿਊਚਰ ਦੇ ਵਿੱਚ ਮੈਂ ਸੋਚੀ ਬੈਠਾ, ਕਰਨਾ ਕਰਨਾ ਪਰਮਾਤਮਾ ਨੇ ਆ ਸਾਰਾ ਕੁਝ, ਵਾਹਿਗੁਰੂ ਨੇ, ਪਰ ਜੋ ਸੋਚਿਆ ਹੈਗਾ ਕਿ ਆਪਾਂ ਅਕੈਡਮੀ ਬਣਾਵਾਂਗੇ ਵੀ ਬਾਕੀ ਕਰਨਾ ਉਹ ਪਰਮਾਤਮਾ ਦੇ ਹੱਥ ਵੱਸ ਆ, ਨੀਲੀ ਛੱਤ ਵਾਲੇ ਦੇ, ਗੁਰੂ ਹਰਗੋਬਿੰਦ ਸਾਹਿਬ ਕਰੂਗਾ ਮਿਹਰ।
ਹੂੰ।
ਬਾਕੀ ਹੁਣ ਮੰਨ ਕੇ ਚੱਲੋ ਕਿ ਤੁਹਾਡੇ ਵਰਗੇ ਬੱਚੇ ਬੜੇ ਆਉਂਦੇ ਆ ਘਰੇ ਕਿ ਭਲਵਾਨ ਜੀ ਅਸੀਂ ਕਬੱਡੀ ਖੇਡਣੀ ਆ ਜਾਂ ਇੱਦਾਂ ਇੱਦਾਂ ਹਨਾ, ਆਪਾਂ ਉਹਨਾਂ ਨੂੰ ਗਾਈਡਨੈਸ ਇਹ ਕਰਦੇ ਆ ਵੀ ਵਧੀਆ ਖੁਰਾਕ ਖਾਓ ਹਨਾ, ਵਧੀਆ।
ਹਾਂਜੀ।
ਹੁਣ ਇਹ ਮੈਂ ਕਹਿ ਸਕਦਾ ਕਿ ਜੇ ਤੂੰ ਕਬੱਡੀ ਖੇਡਣੀ ਆ ਨਾ, ਆਪਾਂ ਇੱਦਾਂ ਕਰੀਏ ਕਿ ਜਿਸ ਤਰ੍ਹਾਂ ਹੁਣ ਆਪਾਂ ਕੁਸ਼ਤੀ ਕਰਨ ਲੱਗ ਪਈਏ ਪਹਿਲੋਂ ਥੋੜ੍ਹਾ ਕੁ ਚਿਰ, ਸਾਲ ਕੁ ਲਾ ਲਈਏ ਕੁਸ਼ਤੀ ਵੱਲ।
ਹੂੰ।
ਜੇ ਤੂੰ ਰੇਡਰ ਬਣਨਾ ਚਾਹੁੰਦਾ ਕਿ ਸਟਾਪਰ?
ਮੈਨੂੰ ਹੈਗਾ ਜਾਪੀ।
ਜਾਫੀ ਦਾ? ਚੱਲ ਜੇ ਜਾਫੀ ਦਾ ਵੀ ਹੈਗਾ ਨਾ, ਤੇ ਫਿਰ ਆਪਾਂ ਜਿਸ ਤਰ੍ਹਾਂ ਹੁਣ ਜਿਹੜੇ ਭਲਵਾਨ ਘੁਲਦੇ ਆ ਉਹਨਾਂ ਦੇ ਨਾਲ, ਜਿਸ ਤਰ੍ਹਾਂ ਹੁਣ ਇੱਥੇ ਪੱਖੋ ਕੇ ਜਾਂ ਪੱਖੋ ਕੇ ਅਖਾੜਾ ਹੈਗਾ ਜਾਂ ਇੱਥੇ ਅਖਾੜਾ ਹੈਗਾ ਇੱਕ ਭਲਵਾਨ ਦਾ, ਜੱਸੇ ਭਲਵਾਨ ਦਾ ਅਖਾੜਾ ਵਾ ਤਰਨ ਤਾਰਨ ਹਨਾ,
ਹਾਂਜੀ। ਮੈਂ ਅੰਮ੍ਰਿਤਸਰ ਰਹਿੰਦਾ ਹਾਂ ਨਾ, ਤੇ ਉੱਥੇ ਹੈਗਾ ਕੁਲਦੀਪ ਭਲਵਾਨ ਦਾ ਅਖਾੜਾ, ਤੇ ਉੱਥੇ ਮੈਂ ਗਿਆ ਹਾਂ ਜਦੋਂ ਮੈਂ ਅੱਠਵੀਂ 'ਚ ਹੁੰਦਾ ਹਾਂ, ਛੇ ਮਹੀਨੇ ਗਿਆ ਹਾਂ ਮੈਂ।
ਤੇ ਅੰਮ੍ਰਿਤਸਰ ਵੀ ਉੱਥੇ ਘੁਲਾਉਂਦੇ ਆ। ਬਸ ਫਿਰ ਉੱਥੇ। ਆਹੋ ਆਹੋ ਹਾਂ
ਮੁੜ ਕੇ ਸਾਡਾ ਘਰ ਬਦਲਿਆ ਗਿਆ ਸੀ ਤੇ ਦੂਰ ਹੋ ਗਏ ਹਾਂ ਅਸੀਂ ਵਾਹਵਾ ਹੀ।
ਅੱਛਾ ਹਾਂ ਅੱਛਾ।
ਤੇ ਆਹ ਗੱਲ ਸੀ। ਤੇ ਹੁਣ ਤੇ ਉਸਤਾਦ ਜੀ ਮੈਂ ਤੇ ਮਤਲਬ ਬੜੇ ਬੜੇ ਚਿਰ ਦਾ ਪਿਆ ਮੈਂ ਖੇੜੇ, ਮੈਂ ਕਿਸ ਤਰੀਕੇ ਵੜ ਜਾ ਖੇਡਣ ਲੱਗ ਪਿਆ, ਕੋਈ ਤਰੀਕੇ ਦੀ ਉਹ ਵੀ ਨਹੀਂ ਹੈ ਗੱਲ ਨਹੀਂ ਮਨ 'ਚ।
ਆ ਨਹੀਂ ਫਿਰ ਨਾ ਮੈਂ ਮੈਂ ਤੇਰੇ ਨਾਲ ਇਹੀ ਚੀਜ਼ ਕਹਿਣਾ, ਭਲਾ ਕੀ ਚੱਕਰ ਹੈ ਹੁਣ ਭਲਾ ਮੈਂ ਤੇ ਤਾਂ ਸਿਖਾ ਸਕਦਾ ਨਾ ਪ੍ਰੋਪਰ, ਜੇ ਮੰਨ ਕੇ ਚੱਲੋ ਕਿ ਮੈਂ ਪ੍ਰੋਪਰ ਕਿਤੇ ਰਵਾਂ ਤੇ ਫੇਰ ਹੀ ਸਿਖਾ ਸਕਦਾ, ਏਦਾਂ ਔਖਾ ਨਾ, ਆਹ ਚੀਜ਼ ਹੈ।
ਹੂੰ। ਹੂੰ। ਹੂੰ।
ਕਿੱਥੋਂ ਕਿੱਥੋਂ ਕੱਢੇ?
ਇਹ ਦੂਜੀ ਆ ਉਹ ਮਿਹਨਤ ਕਰਨ ਵਾਲੀ
ਉਹ ਨਹੀਂ ਆਏ।
ਬਾਹਰ ਨਾ ਨਹੀਂ
ਉਂਗਲੀ। ਅਸੀਂ ਨਿੱਕਾ ਭਰਾ ਡਿੱਕੀ ਆ, ਇਹ ਭਾਰੀ ਜਿਆਦੀ ਆ।
ਚਾਹੀਦਾ ਭਰਾਵਾ, ਪੱਤਾ ਦਵਾ ਦਾ ਸਾਰੇ ਪੱਤਾ ਖਾਣ ਤੱਕ ਜਾਂਦੇ ਆ। ਤੇ ਨਾਲ ਮੇਰੇ ਵੀਰ ਭਰਾ ਇੱਧਰ ਦੇਖੋ ਹੱਥ ਜੁੜੇ ਭਰਾਵਾ, ਮੈਨੂੰ ਮੈਸੇਜ ਕਰਕੇ ਇਹਨਾਂ ਆਖਿਆ ਕਰੋ ਭਲਵਾਨ ਨਾਲ ਕੀ ਗੱਲ ਹੋ ਗਈ। ਵੈਸੇ ਨਹੀਂ ਮੈਂ ਦੋ ਦਿਨ ਆਇਆ, ਮੈਂ ਜਾਣਾ ਵਾਹਿਗੁਰੂ ਕਿਰਪਾ ਨਾਲ।
ਰੁੱਸ ਗਿਆ ਇਹ, ਰੁੱਸ ਗਿਆ ਸੀ। ਮਹਾ ਹੁਣ ਅਗਲੇ ਅੱਜ, ਮਹਾ ਹੁਣ ਅਗਲੇ।
ਰੁੱਸਿਆ ਰਸਿਆ ਨਹੀਂ ਭਰਾਵਾ ਮੈਂ। ਭਰਾਵਾ ਮੈਨੂੰ ਮੈਸੇਜ ਆਏ ਦੋ ਚਾਰ, ਭਲਵਾਨ ਨਾਲ ਕੀ ਚੱਕਰ ਚੱਲ ਗਿਆ, ਕਿਉਂ ਨਹੀਂ ਖੇਡਣ ਦਿਆ, ਇਦਾਂ ਇਦਾਂ ਛੱਡ ਗਿਆ ਭਰਾਵਾ।
ਹਾਂ। ਅੱਛਾ।
ਵਾਹਿਗੁਰੂ ਵਾਹਿਗੁਰੂ ਕਰਿਆ ਕਰੋ ਮੇਰੇ ਭਰਾ, ਇਦਾਂ ਦੀ ਨਹੀਂ ਕੋਈ ਗੱਲ।
ਹੂੰ ਨਹੀਂ ਨਹੀਂ
ਦੂਜਾ ਨਾ ਕਰਿਓ ਵੀ ਜਿੱਦਾਂ ਬਾਅਦ ਚ ਵੀ ਅੱਜ ਸਟੈਪ ਹੋ ਰਿਹਾ ਤੇ ਦੂਜੇ ਸਟੈਪ ਨੂੰ ਡਾਰੀ ਵੱਜ ਕੇ ਦੂਜੇ ਪਾਸੇ।
ਨਹੀਂ ਤਾਂ ਹੀ ਉਹ ਭਲਾ ਕੀ ਚੱਕਰ ਆ, ਇਹ ਕੰਮ ਹੁੰਦੇ ਜਦੋਂ ਰਿਟਾਇਰਮੈਂਟ ਹੋਵੇ ਬੰਦਾ, ਪ੍ਰੋਪਰ ਬੱਚੇ ਰੱਖੇ ਹੋਣ ਉਹਨਾਂ ਦੇ ਉੱਤੇ ਚੜ੍ਹ ਕੇ ਰਵੇ ਕਿ ਇਹ ਥੋੜ੍ਹੀ ਫਿਰ ਐਸ਼ ਪ੍ਰਸਤੀ ਕਰਨ ਉਹ, ਫਿਰ ਸਾਡੇ ਕੰਮ ਤੇ ਹੋਰ ਹੋਣੇ ਆ ਨਾ।
ਹਾਂ। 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 ਹਾਂ।
ਫੋਨ ਵੀ ਉਹਨਾਂ ਤੋਂ ਦੂਜੇ ਹੀ ਹੋਣ, ਨੈਟ ਵਾਲੇ ਨਾ ਹੋਣ, ਬਟਨ ਵਾਲੇ ਹੀ ਹੋਣ।
ਦੂਜੇ ਹੁਣ ਬਟਨ ਵਾਲੇ। ਹੁਣ ਤੇ ਜਦੋਂ ਜੀ ਕੀਤਾ ਤੇ ਚਲੋ ਜੀ ਕਰੋ ਸਵਿਚ ਆਫ ਤੇ ਸੌਂ ਜਾਓ।
ਨਹੀਂ, ਜਿਹੜਾ ਅਸਲੀ ਅਹ, ਜਿਹੜੀ ਸਾਧਗਿਰੀ ਆ ਨਾ, ਭਲਵਾਨੀ ਆ, ਉਹ ਤੇ ਬੜੀ ਔਖੀ ਆ ਕਰਨੀ।
ਮੈਂ ਹੁਣ ਜਦੋਂ ਤੁਸੀਂ ਮੈਨੂੰ ਉੱਥੇ ਲਾਡੀ ਕੋਈ ਨੂੰ ਕੋਈ ਨਹੀਂ ਭੇਜਿਆ ਗਿਆਰਾਂ ਬਾਰਾਂ ਚ ਮਿਹਨਤ ਲਵਾਉਣੀ ਤੇ ਫੋਨ ਉਹਨੇ ਥੱਲੇ ਰੱਖ ਦੇਣਾ, ਉਹਨਾਂ ਨੇ ਚਟਾਈ ਵਿਛਾ ਕੇ ਤੇ ਚੱਲ ਧੁੱਪੇ ਸੌਂ ਜਾ ਕੋਠੇ ਤੇ।
ਹੂੰ ਹੂੰ
ਤੇ ਫਿਰ ਕੰਮ ਇੱਕ ਹੀ ਹੋਣਾ ਭਲਵਾਨ ਜੀ।
ਨਹੀਂ, ਭਲਵਾਨੀ ਜਿਹੜੀ ਭਲਵਾਨ ਕਰਦੇ ਉਹਦੇ ਅੱਗ ਦੇ ਚਣੇ ਚੱਬਣ ਬਰਾਬਰ ਆ। ਜਿਹੜੇ ਮੱਲ ਬਣਦੇ ਆ ਪਹਿਲੇ, ਉਹ ਤੈਨੂੰ ਪਤਾ ਹੀ ਆ। ਫਿਰ ਉਹਨਾਂ ਦੁਨੀਆ ਵੀ ਜਿੱਤੀ ਆ ਨਾ।
ਹੂੰ ਹੁਣ
ਟਾਇਰ ਪਾਉਣ ਵਾਸਤੇ, ਟਾਇਰ ਪਾਉਣ ਵਾਸਤੇ ਪੈਸੇ ਦੇ ਦੂਗੇ ਆਪਾਂ ਨੂੰ।
ਹੈਂ? ਟਾਇਰ ਆ ਕੇ ਵੇਖਿਆ ਤੇ ਪਾਤਾ ਹੈ।
ਇੱਥੇ ਲੱਗਣੀ ਆ।
ਕਰੋ ਕਿਰਪਾ, ਹੈਲਪ ਸਾਡੀ। ਬਲੌਗ ਜਿੰਨੇ ਬਲੌਗ ਵੇਂਦੇ, ਸਾਡੀ ਹੈਲਪ ਕਰੋ।
ਜੀ ਵੇ ਨੰਬਰ ਦੇ ਦੇ।
ਟਾਇਰ ਟੂਰ ਪਾਈ ਹੁਣ ਗੱਡੀ ਤੇ।
ਉਹ ਰੱਖੀ ਤੇ ਅਸੀਂ ਤੇਰਾ ਵੀ ਲੱਗਾ,
ਨਾੜੂ ਖੋਲੇ ਮੈਂ ਆਪ ਕਿਉਂ ਲੱਗਾ, ਮੈਂ ਲੱਗਾ ਨਾਲ ਭਰਾ ਦੇ।
ਨਾਲ ਆ ਵੀ ਲੱਗਾ ਵੀਰ, ਸੱਜੀ ਬਾਂਹ ਉਹਦੀ।
ਸੱਜੀ ਆ ਤੇ ਗੁਰੂਆ ਕਿਹੜੀ
ਆ ਵੇਖ ਲੈ, ਖੱਬੀ ਕੰਮ ਕਰਦੇ ਸੱਜੀ ਖੜੀ ਨਾ ਨਾਲ ਉਹਦੇ।
ਆਹੋ, ਸੱਜੀ ਖਲੋਤੀ ਆ ਤੇ ਖੱਬੀ ਕੰਮ ਕਰਨ ਦੀ।
ਉਹਨੇ ਸੱਜੀ ਨੇ ਨਾੜੂ ਖੋਲੇ ਆ।
ਠੀਕ ਆ,
ਸਹੀ ਗੱਲ ਆ। ਉਹ ਸੁੱਖ ਦੀ ਨਾ, ਸੁੱਖ ਦੇ ਖੱਬੀ ਬਾਂਹ ਜਾਣ, ਮੇਰੇ ਸੱਜੀ ਗੁਰਾ ਬਲੀ ਜਾਣੀ। ਸਹੀ ਗੱਲ, ਦੋ ਸਾਡੇ ਦੋਵਾਂ ਦਾ ਸਿਸਟਮ ਪੁੱਛ ਲਾ ਮੈਨੂੰ, ਹਨਾ ਸੁੱਖਿਆ?
ਪਰ ਇਹਨਾਂ ਸਾਨੂੰ ਦੋਵਾਂ ਨੂੰ ਨਹੀਂ ਪੈਣ ਦਿੰਦੇ, ਨਾ ਮੈਨੂੰ ਤੇ ਇਹਨੂੰ, ਨਾ ਰੇਡਰ ਨੂੰ ਪੈਣ ਦਿੰਦੇ, ਨਾ ਜਾਫੀ ਨੂੰ ਪੈਣ ਦਿੰਦੇ।
ਚੰਗਾ।
ਕਹਿੰਦੇ ਪਾਓ ਕੱਲੇ ਕੱਲੇ। ਪਰ ਕੀ ਆ ਭਾਈ?
ਇਹ ਜਿਹੜੀ ਭ- ਭਲਵਾਨੀ ਹੁੰਦੀ ਨਾ, ਭਲਵਾਨੀ ਦੇ ਵਿੱਚ ਹੁੰਦਾ ਜਿਹੜਾ ਸੀਨੀਅਰ ਤੇ ਜੂਨੀਅਰ ਹੁੰਦਾ, ਇੱਜ਼ਤ ਕਰਨ ਦਾ ਪਤਾ ਲੱਗਦਾ।
ਹਾਂਜੀ।
ਜੇ ਤੂੰ ਦੋ ਸਾਲ ਭਲਵਾਨੀ ਕਰ ਲੇਗਾ ਨਾ, ਤੈਨੂੰ ਇੱਜ਼ਤ ਕਰਨੀ ਆ ਜਾਊਗੀ।
ਰਿਸਪੈਕਟ ਦਾ ਜ਼ਿਆਦਾ ਪਤਾ ਲੱਗਦਾ। ਹੂੰ, ਹਾਂਜੀ। ਠੀਕ ਹੈ।
ਉੱਥੇ ਜੇ ਮੰਨ ਕੇ ਚੱਲ ਉਸਤਾਦਾਂ ਦੀਆਂ ਮਾਰਾਂ ਖਾਏਗਾ ਜਦੋਂ, ਤੈਨੂੰ ਬੋਲਣ ਦੀ ਤਮੀਜ਼ ਆ ਜਾਊਗੀ।
ਹੂੰ। ਹੰਬਲਨੈਸ ਆ ਜਾਂਦੀ।
ਹਾਂ, ਕਬੱਡੀ 'ਚ ਨਹੀਂ, ਕਬੱਡੀ 'ਚ ਤੂੰ ਕੌਣ ਮੈਂ ਕੌਣ।
ਕਬੱਡੀ ਦੇ ਜਦ ਤੂੰ ਦੋ ਕਬੱਡੀਆਂ ਭੱਜ ਲਈਆਂ ਤੂੰ ਕਹਿਣਾ ਮੈਂ ਮੈਂ ਹੈਗਾ ਹੀ ਨਹੀਂ ਮੈਂ।
ਹਾਂ, ਨਹੀਂ, ਕਬੱਡੀ 'ਚ ਭਲਾ ਕੀ ਚੱਕਰ ਆ, ਕਬੱਡੀ 'ਚ ਇੱਜ਼ਤ ਨਹੀਂ ਹੈਗੀ।
ਹੂੰ।
ਉੱਥੇ
ਤੇ ਜਿਹੜੀ ਨਾ ਚੀਜ਼ ਹੋ ਰਹੀ ਹੈ ਨਾ, ਉਹ ਇੱਥੇ ਵੀ ਕੰਮ ਆਉਣੀ ਆ ਤੇ ਗਾਂਹ ਜਾ ਕੇ ਵੀ ਕੰਮ ਆਉਣੀ ਆ।
ਹੂੰ।
ਜਿਹੜਾ ਸੀਨੀਅਰ ਹੁੰਦਾ ਨਾ, ਆਪਾਂ ਮਾਂ ਬਾਪ ਹੈ ਨਾ, ਜਿੰਨੀ ਕਦਰ ਉਹਦੀ ਕਰਦੇ ਆ ਨਾ, ਉਹ ਤੋਂ ਦੂਣੀ ਉਸਤਾਦ ਦੀ ਕਰੋ।
ਠੀਕ।
ਫਿਰ ਫਿਰ ਸਕਸੈਸ ਮਿਲਦੀ ਤੇ ਬੰਦਾ ਡੋਲਦਾ ਵੀ ਨਹੀਂ। ਜਿੰਨੇ ਜਿੰਨੇ ਆਪਦੇ ਉਸਤਾਦਾਂ ਦੀਆਂ ਸਕੈ- ਉਸਤਾਦਾਂ ਦੇ ਕਹਿ- ਕਹਿਣੇ ਤੇ ਚੱਲੇ ਨਾ, ਉਹ ਕਦੀ ਨਹੀਂ ਡੋਲੇ।
ਜੋ ਉਸਤਾਦ ਨੇ ਮਾਰ ਮਾਰਨੀ ਆ
ਹੁਣ ਜਿਸ ਤਰ੍ਹਾਂ ਉੱਥੇ ਜਾਏਗਾ, ਹੁਣ ਜੱਸੀ ਹੋਣੀ ਉੱਥੇ ਤੈਨੂੰ ਕਰਾਉਣਗੇ ਹਨਾ, ਚਲੋ ਉਹਨਾਂ ਅਖਾੜਾ ਵਧੀਆ ਟੌਪ ਦਾ ਬਣਾਇਆ ਸਾਰਾ ਕੁਝ ਹਨਾ।
ਹਾਂਜੀ।
ਉੱਥੇ ਤੈਨੂੰ ਕਬੱਡੀ ਤੇ ਆਪਾਂ ਬਾਅਦ ਚ ਵੀ ਖੇਡ ਸਕਦੇ ਹਾਂ। ਦੋ ਸਾਲ ਉੱਥੇ ਪ੍ਰੈਕਟਿਸ ਹੀ ਕਰਨੀ ਆ, ਦੋ ਸਾਲ ਪ੍ਰੈਕਟਿਸ ਕਰ, ਜਦੋਂ ਮਿਹਨਤ ਮੁਹਨਤ ਲੱਗ ਗਈ, ਸਾਰਾ ਕੁਝ ਹੋ ਗਿਆ, ਕਬੱਡੀ ਤੇ ਆਪਾਂ ਜਦੋਂ ਬੰਦੇ 'ਚ ਅਹ, ਮੰਨ ਕੇ ਚੱਲ ਗਈ ਫੁਰਤੀ ਜਾਨ ਆ ਗਈ ਤੇ ਕਬੱਡੀ ਦਾ ਕੀ ਆ।
ਹਾਂਜੀ। ਥੋੜ੍ਹੀ ਜਾਨ ਆ ਜਾਂਦੀ।
ਕਬੱਡੀ ਆ।
ਭਲਵਾਨ ਬੰਦਾ ਤੇ ਕਬੱਡੀ ਮੈਂ ਤਾਂ ਕਿੰਨਾ ਹੱਸ ਕੇ ਖੇਡ ਸਕਦਾ, ਰੇਡਰ ਤੇ ਬਣ ਹੀ ਸਕਦਾ ਹਨਾ, ਸਟਾਪਰ ਵੀ ਬਣ- ਹੁਣ ਕਾਲ ਵਾਲਾ ਭਲਵਾਨ ਨਹੀਂ ਹੁੰਦਾ, ਪਹਿਲੋਂ ਘੁਲਦਾ ਰਿਹਾ ਉਹ।
ਹਾਂਜੀ, ਘੁਲਦਾ ਹੀ ਰਿਹਾ। ਉਹ ਵੇਖਿਓ ਕਿੱਦਾਂ ਜਿੱਦਾਂ ਢੁੱਲਟ ਲੈ ਕੇ ਖਿੱਚ ਨਾਲ ਹੀ ਖਿੱਚ ਲੈਂਦਾ ਸੀ, ਮੁੱਦਾ ਕਰੀ ਜਾਂਦਾ ਸੀ।
ਆਹ ਪੱਟਾਂ ਤੋਂ ਜਿਹਨੂੰ ਜਿਹਨੂੰ ਮਰਜ਼ੀ ਉਹ ਪੱਟਾਂ ਤੋਂ ਫੜ ਕੇ ਮੁੱਦਾ ਕਰ ਦਿੰਦਾ ਸੀ ਉਹ। ਹਾਂ
ਭਲਵਾਨ ਜੀ ਉਹਦੀ ਲਗਾਈ ਤੇ ਇਹ ਮੀਕ ਮੀਕ ਸ਼ੈਟਲ ਦੀ ਦੋਵਾਂ ਦੀ ਇੱਕੋ ਲਗਾਈ ਬਸ ਪਾਟੇ।
ਹਾਂ ਹਾਂ ਮੀਕ ਵੀ ਮੀਕ ਵੀ ਉਹ ਜੁੱਡੋ ਕਰਦਾ ਸੀ ਨਾ, ਮੀਕ ਵੀ ਘੁਲਦਾ ਸੀ।
ਹਾਂ, ਬਸ ਜਦੋਂ ਲੱਗਣਾ ਰੇਡਰ ਨੂੰ ਨਾਲ ਹੀ ਖਿੱਚ ਲੈਣਾ ਬਸ।
ਹਾਂ ਹਾਂ ਖਿੱਚ ਲੈਣਾ।
ਹੁਣ ਭਲਵਾਨ ਤੇ ਅਸੀਂ ਇਕੱਠੇ ਹੀ ਰਹੇ ਸਾਰਾ, ਸੁੱਖਾ ਭਲਵਾਨ।
ਆਓ ਤੁਸੀਂ ਪਹਿਲਾਂ ਇਕੱਠੇ ਹੋ।
ਹਾਂ, ਆਹ ਰੇ ਕੱਟੀ ਮਾੜਾ ਜਿਹਾ।
ਲਿਓ ਮੈਂ ਕੱਢ ਦਵਾਂ।
ਭਲਵਾਨੀ ਉੱਥੇ ਕਰ ਲਾ ਪੁੱਤ, ਜਿਆਦੀਆਂ ਜੇ ਸਲਾਹਾਂ ਕਰਾਂਗੇ ਨਾ ਤੇ ਜਿਆਦੀਆਂ ਸਲਾਹਾਂ ਵਾਲਾ ਬੰਦਾ ਵੀ ਸਕਸੈਸ ਨਹੀਂ ਹੁੰਦਾ ਹੁੰਦਾ।
ਹਾਂਜੀ। ਠੀਕ ਹੈ ਜੀ।
ਹਾਂ, ਜਿਹੜੀ ਚੀਜ਼ ਤੈਨੂੰ ਕਹਿਤੀ ਆ, ਕਹਿ ਬਸ ਸੱਤ ਵਜਣੇ ਆ।
ਠੀਕ ਹੈ।
ਤੇ ਉੱਥੇ ਵੀ ਜਾ ਕੇ ਜਦੋਂ ਜੇਤ ਲੈਣਾ ਕੁਝ, ਤੇ ਜਿਹਨੂੰ ਵੀ ਕਿਸੇ ਨੇ ਕਿਹਾ ਭਲਵਾਨਾ ਆਹ ਕੰਮ ਕਰ, ਸੱਤ ਵਜਣੇ, ਸੱਤ ਵਜੇ ਫੇਰ ਮਿਲਣਾ ਸਾਰਾ ਕੁਝ।
ਹਾਂਜੀ। ਠੀਕ।
ਤੇ ਜੇ ਤੂੰ ਗਾੜੀਆਂ ਗਾੜੀਆਂ ਕਿਹਾ ਵੀ ਨਹੀਂ ਇਹ ਕੀ ਉਹ ਕੀ, ਤੇ ਫੇਰ ਨਹੀਂ।
ਅੱਗੋਂ ਕਹਦਾ ਹੂੰ
ਜੇ ਭਾਣੇ 'ਚ ਰਹੇਗਾ ਤੇ ਸਾਰਾ ਕੁਝ ਖੱਟ ਲੇਗਾ।
ਉਹ ਨਾਲੇ ਬੱਸੇ ਬੰਦਾ ਅਪ ਡਾਊਨ ਕਰ ਲੇ ਨਾਲੇ।
ਹਾਂ, ਉਹ ਤੇ ਕੋਈ ਚੱਕਰ ਨਹੀਂ ਆ, ਜਦੋਂ ਤੂੰ ਮਹੀਨਾ ਦੋ ਮਹੀਨੇ ਜਾਣ ਲੱਗ ਪਿਆ, ਆਪੇ ਬੌਂਡਿੰਗ ਜੀ ਬਣ ਜਾਂਦੀ ਹੁੰਦੀ ਪਲੇਅਰਾਂ ਨਾਲ, ਠੀਕ ਆ।
ਆਹੋ। ਹੂੰ।
ਯਾਰ ਦੋਸਤ ਬਣਨੇ ਆ, ਨਵੇਂ ਛੱਡਣੇ ਆ, ਦੂਜੇ ਬਣਨੇ ਆ, ਆਪੇ ਅੱਜ ਹੋਰ ਭਲਕ ਹੋਰ ਸਾਰਾ ਕੁਝ ਹੋ ਜਾਣਾ।
ਹੂੰ।
ਫਿਰ ਤੇਰੀ ਲਾਈਨ ਬਦਲ ਜਾਣੀ ਨਾ, ਬੰਦੇ ਗੇਮ ਵਾਲੇ ਟੱਕਰ ਪੈਣੇ ਦੂਜੇ ਪਿੱਛੇ ਹਟ।
ਹਾਂ, ਕੀ ਤਾਂ ਤੇਰਾ ਭਲਵਾਨੀ ਚ ਨਹੀਂ ਨਾ ਬਣ ਜਾਣਾ।
ਹੂੰ।
ਤੂੰ ਮੁੜ ਕੇ ਕਹਿਣਾ ਮੈਨੂੰ ਏਦਾਂ ਭਲਵਾਨ ਮਿਲਿਆ ਸੀ ਫਰੰਦੀਪੁਰੀਆ ਤੇ ਉਹਨੇ ਦੱਸਿਆ ਸੀ ਕਿਤੇ ਇੰਟਰਵਿਊ ਕਰੇਗਾ ਤੇ ਹੈਂ ਕਰਨ ਵਾਲਾ ਮਾਲਕ ਆ ਸਾਰਾ ਕੁਝ।
ਹਾਂ,
ਬੰਦਾ ਜਰੀਆ ਹੁੰਦਾ।
ਬੰਦਾ ਤੇ ਕੀ ਰਾਹ ਦੇਣ ਵਾਲਾ ਬੰਦਾ।
ਨਹੀਂ ਨਹੀਂ, ਉਹ ਕਰਨੀ ਤੂੰ ਆ ਭਰਾਵਾ।
ਮਤਲਬ ਜੇ ਮਿਹਨਤ ਤਾਂ ਮੈਂ ਕਰੂੰਗਾ, ਜੇ ਤੁਸੀਂ ਕਹਿੰਦੇ ਭਲਵਾਨੀ 'ਚ ਵੜ, ਮੈਂ ਪਹਿਲਾਂ ਭਲਵਾਨੀ 'ਚ ਵੜ ਜੂ।
ਹਾਂ, ਭਲਵਾਨੀ ਕਰ ਪੁੱਤ।
ਛੇ ਮਹੀਨਿਆਂ ਤੋਂ ਪਹਿਲਾਂ ਉਸਤਾਦ ਜੀ ਫਿਰ ਮੈਂ ਫੋਨ ਨਹੀਂ ਕਰੂੰਗਾ, ਕਿਸੇ ਤਰੀਕੇ ਦਾ ਤੰਗ ਨਹੀਂ ਕਰੂੰਗਾ ਫੋਨ ਕਰ।
ਨਹੀਂ ਨਹੀਂ ਨਹੀਂ, ਵੈਰੀ ਗੁੱਡ, ਵੈਰੀ ਗੁੱਡ। ਨਹੀਂ, ਤੂੰ ਵਿੱਚੋਂ ਵਿੱਚੋਂ ਕਰਿਆ ਕਰੀ ਫੋਨ। ਤੂੰ ਦੱਸੀ ਭਲਾ ਕੀ ਚੱਕਰ ਹੁੰਦਾ, ਵੇਖ ਭਲਾ ਕੀ ਚੱਕਰ ਹੁੰਦਾ।
ਨਹੀਂ, ਜਦੋਂ ਜਦੋਂ ਪਤਾ ਲੱਗਣਾ ਬੰਦੇ ਦੱਸੇ ਕਿ ਭਲਵਾਨ ਜੀ ਇੰਨੀ ਕੀ ਪ੍ਰੋਸੈਸ ਹੋ ਗਿਆ ਇੰਨਾ ਕੁ।
ਭਲਵਾਨ ਜੀ ਮੈਂ ਇੰਨੇ ਡੰਡ ਮਾਰ ਲਾ ਪਿਆ ਭਲਵਾਨੀ ਦੇ, ਉਹਨਾਂ ਨੇ ਪਹਿਲਾਂ ਡੰਡ ਵੀ ਮਾਰਨੇ ਤੈਨੂੰ, ਛਪਾਟੇ ਲਾਏ ਕਦੀ?
ਆਹੋ, ਛਪੱਟ ਲਾਉਣਾ ਮੈਂ, ਹਜੇ ਵੀ ਲਾ ਲੈਣਾ।
ਕਿੰਨੇ ਕੁ ਲਾ ਲੈਣਾ, ਕਿੰਨੇ ਕੁ ਲਾ ਲੈਣਾ?
ਮੈਂ ਜੇ ਪੰਜਾਹ ਪੰਜਾਹ ਦੇ ਸੈੱਟ ਲਾ ਲੈਣਾ, ਦੋ ਸੌ ਦੇ ਲਾ ਹੀ ਲੈਣਾ।
ਹਾਂ, ਜਦੋਂ ਉਹਨਾਂ ਲੀਹ ਤੇ ਚੜਾਇਆ ਨਾ ਤੈਨੂੰ, ਜਦੋਂ ਪੰਜ ਸੱਤ ਸੌ ਮਾਰ ਲਾ ਪਿਆ, ਫਿਰ
ਹੂੰ। ਹੂੰ।
ਗਰਮੀ ਹੋ ਗਿਆ ਇੰਨੇ ਕੁ ਨਾਲ।
ਪਤਾ ਲੱਗਣਾ,
ਹੂੰ।
ਫਿਰ ਲੀਹ ਤੇ ਚੜ ਜਾਣਾ ਤੂੰ ਹੌਲੀ।
ਕਿਉਂ ਭਲਵਾਨ ਜੀ?
ਨਾਲੇ ਵੇਖੀ ਤੂੰ ਜਿਹੜਾ ਸਰੀਰ ਮੰਗਦਾ ਨਾ ਉਹ ਭਲਵਾਨੀ ਵਾਲਾ, ਉਹ ਚੀਜ਼ ਵੇਖੀ।
ਹਾਂਜੀ।
ਅਜੇ ਅਜੇ ਕਈ ਵਾਰ ਨਾ ਮੈਂ ਵੀ ਮੈਂ ਵੀ ਸੋਚਦਾ ਹੁੰਦਾ ਕਿ ਹੁਣ ਅਸੀਂ ਨਿੱਕਿਆਂ ਨਿੱਕਿਆਂ ਜਵਾਕਾਂ ਨੂੰ ਸਾਰਿਆਂ ਨੂੰ ਦੱਸਦੇ ਆ, ਜਦੋਂ ਸਾਡੀ ਸ਼ੁਰੂਆਤ ਹੋਈ ਨਾ ਉਦੋਂ ਜੀਤੂ ਇਦਾਂ ਦਾ ਕੰਮ ਹੁੰਦਾ ਸੀ, ਉਦੋਂ ਦੱਸਦਾ ਨਹੀਂ ਕੋਈ।
ਭਾਈ ਇਹ ਤੇ ਗੱਲ ਹੈਗੀ ਭਲਵਾਨ ਜੀ।
ਹੁਣ ਮੈਂ ਸਾਰਿਆਂ ਨੂੰ ਦੱਸ ਦਿੰਦਾ ਵੀ ਇਦਾਂ ਨਹੀਂ ਇਦਾਂ ਰਾਹ ਚੁਣ ਲਓ ਇਦਾਂ। ਜਦੋਂ ਅਸੀਂ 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 ਉੱਠੇ ਆ, ਸਾਨੂੰ ਦੱਸਿਆ ਹੀ ਨਹੀਂ ਕਿਸੇ ਨੇ, ਆਪਦੇ ਬਲਬੂਤੇ ਤੇ ਕੀਤਾ
ਭਲਵਾਨ ਜੀ
ਨਹੀਂ, ਗੁਣ ਨਹੀਂ ਕੋਈ ਦਿੰਦਾ ਉਸਤਾਦ ਜੀ, ਗੁਣ ਨਹੀਂ ਕੋਈ ਦਿੰਦਾ ਛੇਤੀ ਕਿਤੇ।
ਸਾਰਾ ਕੁਝ। ਉਦੋਂ ਪ੍ਰਭ ਦੱਸਿਆ ਕਿਸੇ ਨੇ ਆਪਾਂ ਨੂੰ? ਨਾ ਨਾ, ਦੱਸਿਆ ਨਹੀਂ ਕਿਸੇ ਨੇ ਯਾਰ।
ਦੱਸਦੇ ਨਹੀਂ ਤੇ
ਹਾਂ, ਹੁਣ ਅਸੀਂ ਤੇ ਚਲੋ ਜਿੰਨੇ ਜੋਗੇ ਹੈਗੇ ਮਹਾਰਾਜ ਦੇ, ਅਸੀਂ ਤੇ ਸਾਰਿਆਂ ਨੂੰ ਦੱਸੀ ਜਾਂਦੇ ਵੀ ਆਹ ਤੇਰੇ ਵਾਸਤੇ ਸਹੀ ਹੋਊ, ਐਦਾਂ ਕਰ ਲਾ, ਐਦਾਂ ਕਰ ਲਾ, ਹਨਾ, ਵੀ ਚਲੋ ਕਿਸੇ ਦੀ ਰੋਟੀ ਪੱਕਦੀ ਹੋ ਜੂ, ਵਧੀਆ ਨਾਂ ਬਣ ਜੂ।
ਇੱਕ ਵਿੱਚ ਹੀ ਮੜਾ ਜਾ। ਹਾਂਜੀ,
ਬੰਦਾ ਸੋਚਦਾ ਯਾਰ ਮੇਰਾ ਵੀ ਨਾਂ ਬਣੇ ਨਾ ਦੁਨੀਆ ਤੇ।
ਬੰਦਾ ਯਾਦ ਕਰਦਾ ਕੋਈ ਬੰਦਾ ਵਧੀਆ ਟੱਕਰਿਆ ਸੀ, ਨਹੀਂ ਤੇ ਜਾੜਨ ਵਾਲੇ ਤੇ ਸਾਰੇ ਤੁਰੇ ਫਿਰਦੇ ਆ।
ਹਾਂ ਹਾਂ, ਹੁਣ ਬਿਲਕੁਲ ਅਸੀਂ ਭਲਾ ਹੁਣ ਅਸੀਂ ਜਦੋਂ ਉੱਠੇ ਆ ਸਾਨੂੰ ਦੱਸਿਆ ਹੀ ਨਹੀਂ ਕਿਸੇ ਨੇ। ਮੈਂ ਕਈ ਵਾਰ ਸੋਚਦਾ ਵੀ ਯਾਰ ਸਾਡਾ ਵੀ ਕੋਈ ਉਸਤਾਦ ਹੁੰਦਾ ਨਾ,
ਤੁਸੀਂ ਪਰਸੋਂ ਪਾਈ ਤੇ ਹੈਗੀ ਸਟੋਰੀ, ਮੈਂ ਵੇਖਣ ਡਿਆ ਉਹ ਪੁਰਾਣੀ।
ਸਾਡਾ ਵੀ ਉਸਤਾਦ ਹੁੰਦਾ ਨਾ ਕੋਈ, ਤੇ ਫੇਰ ਸਾਡੀ ਹੁਣ ਤਾਬੇ ਹੋਣੀ ਤਾਬੇ ਹੋਣੀ ਸਾਡੇ ਤੋਂ ਸੀਨੀਅਰ ਆ ਨਾ, ਤਾਬੇ ਹੋਣੀ ਦੱਸਦੇ ਰਹੇ।
ਹਾਂਜੀ ਹਾਂਜੀ,
ਹੁਣ ਤਾਬੇ ਵਰਗਾ ਵੀ ਰੇਡਰ ਕਿਤੇ ਜੰਮਣਾ ਕਿਤੇ, ਹਨਾ।
ਤੇ ਕਿੰਨੀ ਲੰਮੀ ਟਾਈਮ ਕਬੱਡੀ ਖੇਡ ਗਿਆ।
ਆਹੋ, ਹਾਂ, ਨਹੀਂ ਨਹੀਂ, ਉਹਦੀ ਉਹਦੀ ਪਿੱਠ ਸੁਣਦੀ ਇੱਕ ਵੀ ਮੰਨ ਕੇ ਚੱਲ ਵੀ ਅਸੀਂ ਨਾ ਉਦੋਂ ਸਾਡੇ ਮੈਚ ਜ਼ਿਆਦਾ ਚੱਲਦੇ ਹੁੰਦੇ ਸੀ, ਬੜੇ ਤਗੜੇ ਮੈਚ ਹੁੰਦੇ ਰਹੇ। ਉਹਨੇ ਇੱਕੋ ਗੱਲ ਮੈਂ ਇਹਨੂੰ ਕਹਿਣੀ ਵੀ ਹਾਫ ਤੋਂ ਬਾਅਦ ਚ ਵੀ ਕਿੱਦਾਂ ਪਾਏਗਾ ਕੌਡੀਆਂ?
ਹੂੰ।
ਉਹਨੇ ਕਹਿਣਾ ਪਾਊਂਗਾ ਦੋ ਦੋ।
ਉਹਨੇ ਭਲਵਾਨ ਦੇ ਬਾਪੂ ਨਾਲ ਇਹ ਕਹਿਣਾ, ਹਾਂ ਕਿੱਦਾਂ ਪਾਏਗਾ ਜੱਫਾ?
ਹਾਂ ਹਾਂ ਉਹਨੇ ਮੇਰੇ ਮੇਰੇ ਬੁੜੇ ਦਾ ਨਾਂ ਲੈਣਾ ਪੁੱਠਾ ਉਹਨੇ ਵੀ ਵੇਲਾ ਹੁਣ ਗੁੱਸਾ ਕਰ ਲੈਨੇ ਆ।
ਪਾਉਣਾ ਕੌਡੀਆਂ। ਇਹਨੇ ਕਹਿਣਾ ਓਏ ਹਾਂ ਹਾਂ,
ਉਹਨੇ ਕਹਿਣਾ ਦੂਲੇ ਵਾਲਿਆ ਪਾਏਗਾ ਜੱਫੇ, ਤੇ
ਤੇ ਉਹ ਇਹਨੇ ਉਹਨੂੰ ਕਹਿਣਾ
ਭਲਵਾਨ ਜੀ ਅਜੇ ਵੀ ਆ, ਅਜੇ ਵੀ ਕਿਸੇ ਵੇਲੇ।
ਮੈਂ ਵੀ ਗਾੜੀਆਂ ਮੈਂ ਵੀ ਕਹਿਣਾ ਜੋਗਿੰਦਰ ਵਾਲਿਆ ਕੌਡੀਆਂ ਪਾਉਣੀਆਂ ਪੈਣੀਆਂ ਈ।
ਏਦਾਂ ਇੱਕ ਜੇ ਬਾਪੂ ਦਾ ਨਾਂ ਲੈ ਕੇ ਅੱਜ ਉਹ ਮੈਨੂੰ ਗੱਲ ਦੱਸਣ ਦੇ ਅੱਗੇ ਪਾਉਣਾ।
ਐਦਾਂ ਇੱਕ ਦੂਜੇ ਦਾ ਨਾਂ ਲੈਣਾ ਸੀ ਵੀ ਉਹ ਗੁੱਸੇ ਗੁੱਸੇ 'ਚ। ਹਾਂ, ਜੇ ਆਪਣੇ ਸੱਜਣ ਹੀ ਹੈਗੇ ਆ ਨਾ, ਮੰਨ ਕੇ ਚੱਲ ਕੋਈ ਵੀ ਬੰਦਾ ਐਦਾਂ ਦਾ ਵਾ, ਹੁਣ ਸਿਸਟਮ ਹੋ ਗਿਆ, ਜੇ ਕੋਈ ਕਹਿੰਦਾ ਨਾ ਯਾਰ ਆਈ ਮੇਰਾ ਇੱਥੇ ਇਦਾਂ ਵਾ, ਅਗਲੇ ਪਹਿਲੋਂ ਹਿਸਾਬ ਲਾ ਲੈਂਦੇ ਯਾਰ ਜੇ ਮੈਂ ਗਿਆ ਇੰਨਾ ਖਰਚਾ ਆਏ ਨਾ ਇਦਾਂ ਇਦਾਂ, ਬੰਦਾ ਕਿੱਦਾਂ ਦਾ ਵਾ, ਜਾਵਾਂ ਕਿ ਨਾ ਜਾਵਾਂ, ਇਹਦੇ ਤੋਂ ਬਗੈਰ ਮੇਰਾ ਸਰਦਾ ਕਿ ਨਹੀਂ ਸਰਦਾ।
ਹਾਂ ਹਾਂ
ਜੇ ਸਰਦਾ ਫਿਰ ਨਹੀਂ ਬੰਦਾ ਜਾਂਦਾ, ਜੇ ਨਹੀਂ ਜਾਂ ਸਰਦਾ ਤੇ ਫਿਰ ਚੱਲ ਜਾਂਦਾ, ਤੇ ਫਿਰ ਹਿਸਾਬ ਪੈਸਿਆਂ ਦਾ ਲਾ ਲੈਂਦਾ ਇੱਕ ਨਾ।
ਜਾਣਾ
ਆਹ ਦੁਨੀਆਦਾਰੀ ਹੋ ਗਈ ਹੁਣ, ਅੱਗੇ ਹਿਸਾਬ ਨਹੀਂ ਲਾਉਂਦੇ ਲੋਕੀ।
ਅੱਗੇ ਪੁੱਗਦੇ ਸੀ ਨਾ ਭਲਵਾਨ ਜੀ, ਹੁਣ ਮਤਬਲ ਆ
ਹਾਂ ਹੂੰ ਅੱਗੇ ਸੱਜਣਤਾਈਆਂ ਹੁੰਦੀਆਂ।
ਸੱਜਣ ਦਾ ਹੀ। ਹੁਣ ਤੇ ਸੱਜਣ ਹੀ ਮਤਬਲ ਦੇ ਆ ਵੀ ਵੇਖਦੇ ਵੀ ਕਿਹੜੇ ਸੱਜਣ ਤੋਂ ਸਾਨੂੰ ਫਾਇਦਾ, ਜਿੱਧਰੋਂ ਫਾਇਦਾ ਉਧਰੋਂ ਰੱਖ ਲਓ, ਦੂਜੇ ਨੂੰ ਛੱਡ ਦਿਓ।
ਹੂੰ ਹਾਂ, ਕਹਿੰਦੇ ਵੀ ਸਾਂਝ ਉਹ ਬੰਦੇ ਨਾਲ ਰੱਖੋ ਜਿਹਦੇ ਯਾਰ ਦੋਸਤ ਪੁਰਾਣੇ ਵੇਖੋ ਕਿੰਨੇ ਆ।
ਭਲਵਾਨ ਜੀ ਜੱਸੜ ਕੀ ਕਹਿੰਦਾ ਕਿ ਬੰਦੇ ਦੀ ਕਾਰ ਚੈੱਕ ਕਰਨੀ ਨਾ, ਬੰਦੇ ਦੀਆਂ ਕਾਲ ਡਿਟੇਲਾਂ ਦੱਸ ਦਿੰਦੀਆਂ ਵਾ ਵੀ ਇਹਦਾ ਸਰਕਲ ਕਿੰਨਾ ਪੁਰਾਣਾ ਵਾ।
ਹਾਂ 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 ਵੀ ਉਹਦੇ ਸੱਜਣ ਕਹਿੰਦੇ ਵੀ ਫੋਲ ਲਓ ਕਿੰਨੇ ਕੁ ਪੁਰਾਣੇ ਆ।
ਜੇ ਬੰਦੇ ਦਾ ਪੁਰਾਣਾ ਸਰਕਲ ਹੈਗਾ ਤਾਂ ਬੰਦਾ ਸਟੈਂਡਰਡ ਵਾਲਾ ਵਾ।
ਹੂੰ ਹੂੰ ਜੇ ਤੇ ਘਰ ਦੇ ਕਹਿੰਦੇ ਮਾੜੀ ਸੰਗਤ ਤੋਂ ਬਚਣਾ, ਇਨਸਾਨ ਭਲਾ ਕਿਹੜੀ ਚੀਜ਼ ਬਣਾਉਂਦੀ ਹੈ ਭਲਵਾਨੀ, ਉਹ ਤੈਨੂੰ ਇਨਸਾਨ ਵੀ ਚੰਗਾ ਬਣਾਊਗੀ ਤੇ ਤੇਰੀ ਸਿਹਤ ਵੀ ਬਣਾਊਗੀ। ਭਲਵਾਨੀ ਕਰ ਲੈ ਦੋ ਸਾਲ, ਤੈਨੂੰ ਸਾਰੀਆਂ ਦੁਨੀਆਦਾਰੀ ਦਾ ਪਤਾ ਲੱਗ ਜਾਣਾ।
ਠੀਕ ਹੈ ਜੀ।
ਪਹਿਲੀ ਤਾਂ ਗੱਲ ਤੈਨੂੰ ਖਾਣ ਦਾ ਪਤਾ ਲੱਗ ਜੂ, ਉਹ ਫਲ ਲਾਉਣਾ ਤੇ ਮਾਲਕ ਦੀ ਬਾਅਦ ਦੀ ਗੱਲ ਹੈ, ਪਰ ਤੇਰੀ ਦੋਵਾਂ ਪੀੜ੍ਹੀਆਂ ਤੈਨੂੰ ਖਾਣ ਦਾ ਪਤਾ ਦੱਸ ਦੂਗੀ ਭਲਵਾਨੀ 'ਚ ਕੀ ਖਾਣਾ।
ਹਾਂਜੀ।
ਕੀ ਗਾਣਾ ਕੀ ਕਿਹੜਾ ਆਪਣੇ ਚੰਗਾ ਤੇ ਕਿਹੜਾ ਨਹੀਂ ਆਪਣੇ ਮਾੜਾ।
ਆਹੋ ਬਸ ਮੱਲ ਬਾਨਾ ਤੇ ਚਲੋ ਵੱਖਰੀ ਗੱਲ, ਉਹ ਰੱਬ ਦੇ ਹੱਥ ਵੱਸ, ਪਰ ਰੋਟੀ ਪਾਣੀ ਤੈਨੂੰ ਖਾਣਾ ਆ ਜਾਊਗਾ।
ਸਹੀ ਗੱਲ।
ਹੂੰ ਇੱਥੇ ਸੌ ਪਰਸੈਂਟ ਬੰਦਿਆਂ ਨੂੰ ਰੋਟੀ ਪਾਣੀ ਨਹੀਂ ਖਾਣਾ ਆਉਂਦਾ ਕਬੱਡੀ ਵਾਲਿਆਂ ਨੂੰ।
ਜੋ ਢਹਿ ਚੜਾ ਇਥੋਂ ਖੇਡਾਂ ਮੈਚ ਜਾਂ ਗਰਾਊਂਡ ਕੀਤੀ ਜਾ ਕੇ ਬਰਗਰ ਖਾ ਲਏ ਕਿਤੇ, ਉਹਦੇ ਫਾਇਦਾ ਨਹੀਂ।
ਬਿਲਕੁਲ ਬਿਲਕੁਲ। ਅਸੀਂ ਉਸਤਾਦ ਜੀ ਸ਼ਹਿਰ 'ਚ ਰਹਿ ਕੇ ਨਹੀਂ ਬਾਹਰ ਦਾ ਖਾਈਦਾ, ਕਿ ਆਪਣੇ ਸਰੀਰ ਨੂੰ ਨੁਕਸਾਨ ਹੈ, ਜ਼ਬਾਨ ਦਾ ਸਵਾਦ ਕਿਹੜੀ ਗੱਲ ਹੈ ਉਹ ਉਹਦੇ।
ਕੀ ਆ?
ਉਹਨੇ ਉਹ ਚੀਜ਼ ਪੜ੍ਹਨਾ ਥੋੜੀ ਉਹਨੇ।
ਉਹ ਰਿੰਗ ਗਾੜੀ ਆ।
ਹਾਂ,
ਨਹੀਂ ਨਹੀਂ ਇਹ ਭੈ ਜੋ ਇਹਨਾਂ ਨੂੰ ਨਹੀਂ ਪਤਾ ਇਹ ਲਿਆਉਣ ਲੱਗਿਆ।
ਤੈਨੂੰ ਤੈਨੂੰ ਨਹੀਂ ਪਤਾ, ਤੈਨੂੰ ਪਤਾ
ਉਹਨੂੰ ਨਾ ਹੁਣ ਜਿਸ ਤਰ੍ਹਾਂ
ਮੈਨੂੰ
ਥਰਮੋ ਦਾ ਰਿੰਗ ਗਾਰਡ
ਆ ਵਾ ਨਾ,
ਨਹੀਂ ਪਤਾ ਵੀ, ਨਹੀਂ ਪਤਾ ਮੈਨੂੰ।
ਗਾਰਡ ਇੱਕ ਨਿੱਕਾ ਕਰ ਆਉਣ ਵਾਲਾ ਕੰਮ ਨਿੱਕਾ ਕਰਦੇ।
ਆ ਓਮਨੀ ਆ ਓਮਨੀ ਜੈਲ ਆ ਨਾ, ਇਹਨੂੰ ਇਹ ਨਹੀਂ ਪਤਾ
ਇਹਨੇ ਕਹਾ ਭੈਣ ਉਹ ਗੱਲ।
ਭਲਵਾਨ ਜੀ ਭਲਵਾਨ ਜੀ
ਓਮਨੀ ਜੈਲ ਆ ਕਿ ਥਰਮੋ ਆ, ਇਹਨੇ ਲਾਲ ਵੇਖ ਕੇ ਲਾ ਦੇਣੀ ਆ।
ਇਹ ਰੰਗ ਚੱਲਦੇ ਮੇਰੇ ਵਾਂਗੂ।
ਭਲਵਾਨ ਜੀ ਉਹ ਗੱਲ ਤੇ ਨਹੀਂ ਫਿਰ ਹਰ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ ਹੈ।
ਆਹੋ, ਇਹਨੂੰ ਜਿਹੜੀ ਚੀਜ਼ ਜਿਹੜੀ
ਲਾਲ ਰੰਗ ਰੰਗ ਵੇਖਣਾ।
ਆਪਣੀ ਗਲਤੀ ਨਹੀਂ ਮੰਨਦੇ ਵੀ ਭੈਣ ਚੋ ਜਿਹੜੀ ਉਥੋਂ ਉਹਨੇ ਫੜਾ ਕੇ ਉਹਨੇ ਕਹਿ ਤਾ ਨਾ ਮੈਡੀਕਲ ਸਟੋਰ ਵਾਲੇ ਨੇ।
ਚੱਲ ਉਹ ਨਹੀਂ ਨਹੀਂ ਛੱਡ।
ਗੱਲ ਸੁਣ ਲਾ ਮੇਰੀ ਹੁਣ ਮੈਨੂੰ ਬੋਲ ਲੈਣ
ਤੈਨੂੰ ਪਤਾ ਨਾ ਤੈਨੂੰ ਤੈਨੂੰ ਪਤਾ ਨਾ ਉਹ ਓਮਨੀ ਜੈਲ ਦਾ ਤੈਨੂੰ ਉਹ ਪਤਾ ਨੀ ਰਿੰਗੜ ਦਾ।
ਮੈਨੂੰ ਰਿੰਗ ਗਾਰਡ ਆਉਣੀ ਜਾਂਦਾ, ਪਰ ਇਹ ਹੁਣ ਇਹਨਾਂ ਨੂੰ ਨਹੀਂ ਪਤਾ ਲਿਆਉਣਾ।
ਉਹਨਾਂ ਗੱਲ ਆ ਗਈ ਭੁਲੇਖ ਨਾ ਤੂੰ ਇਹਨਾਂ ਭੌਂ ਦੇ
ਯਾਰ ਉਹ ਗੁਰਦੇਵ ਨੂੰ ਮੈਂ ਕਿਹਾ ਕਿ ਆ ਤੇ ਕੋਈ ਨਹੀਂ ਉਹ ਲਾਉਣੀ ਆ।
ਬਾਬਾ ਜੇ ਹਿਸਾਬ ਨਾਲ ਆ ਗਿਆ ਮੁਰਦਰਾ ਦਾ ਘੋੜੇ ਵਾਲਾ ਕੰਮ ਨਾ ਕਰਦੇ, ਫਿਰ ਕੋਚੜ ਕੇ ਬੱਬੇ ਨਾ ਨਾ ਕਾਲਾ ਨਹੀਂ ਪੈਣਾ।
ਉਹ ਵਧੀਆ ਚੀਜ਼ ਲੈ ਕੇ ਆਇਆ ਮੈਂ।
ਲੈ ਕੇ ਆਇਆ ਵਧੀਆ ਚੀਜ਼ਾਂ ਪੁੱਛ ਉਸਤਾਦ ਨੂੰ ਜਿਹਨੇ ਲਾਈ ਸੀ।
ਕੋਚੜ ਵੀ ਨਾ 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 ਬੱਬੇ ਸਿਆਣਾ ਬਣ ਸਿਆਣਾ।
ਚੰਗੀ ਵਧੀਆ ਭੈਣ ਚੋ ਚਾਰ ਵਾਰੀ ਸਾਬਣ ਲਾਇਆ ਤੇ ਅਜੇ ਵੀ ਲੜੀ ਜਾਂਦੀ।
ਜਾ ਪਰਾਂ ਗਾੜੀ ਰਾਹ ਦੋ ਉਹਨੂੰ। ਦਸ ਮੈਚਾਂ ਭਲਵਾਨ ਲਈ ਦਸਾਂ ਦੇ ਘੱਟੋ ਘੱਟ ਅੱਠਾਂ ਦਸ ਮੈਚਾਂ ਭਲਵਾਨ ਪਹਿਲਾਂ ਵਰਤ ਲਈ।
ਹੋ ਗਿਆ ਨਿੱਕੇ ਦੇ।
ਆ ਪ੍ਰਭ ਫੜੋ ਕਪੜਾ ਛੇਕ ਫੜੋ।
ਪਾਣੀ ਪਾ, ਪਾਣੀ ਪਾਣੀ।
ਉੱਥੇ ਰੱਖੀ ਪਿੱਛੇ ਨੂੰ।
ਇਹ ਉਧਰ ਹੀ ਮੇਰੇ ਹਿਸਾਬ ਨਾਲ।
ਨਹੀਂ, ਇੱਧਰ ਹੀ ਆਪ- ਆਪਣੇ ਏਰੀਏ 'ਚ ਹੀ।
ਨਹੀਂ ਨਹੀਂ ਨਹੀਂ, ਜਲੰਧਰ ਆ।
ਨਹੀਂ ਨਹੀਂ, ਗਰਮੀਆਂ ਦਾ ਮੈਚ।
ਜਲੰਧਰ ਲਾਗੇ ਪਹੁੰਚ ਜੀ ਤਿੰਨ ਜੱਫੇ ਰੇਡਰ ਹੀ ਦਾ ਚਾਰ ਜੱਫੇ।
ਘੋੜੇ ਨਾਲ ਲੜ ਪਿਆ ਜੋ ਕੋਚੜ ਕਮੈਂਟਰੀ ਕਰਦੇ ਆ, ਬੱਬੇ ਨਾ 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 ਬੱਬੇ ਕੀ ਕਰਦਾ ਵਾ।
ਫੜਿਆ ਨਹੀਂ ਜਾਂਦਾ, ਘਰ ਪਈ ਜਾਂਦੇ।
ਹਾਂ।
ਕੋਚੜ ਦੀ ਕਮੈਂਟਰੀ ਬੜੀ ਵਧੀਆ ਹੈ।
ਭਲਵਾਨ ਜੀ ਬੜਾ ਸੇ ਗੱਲਾਂ, ਉਹ ਨਾ ਗੱਲਾਂ ਬੜੀਆਂ ਠੋਕ ਠੋਕ ਕੇ ਕਰਦਾ ਉਹਦੇ।
ਅਸਲ 'ਚ ਨਾ ਦੌਰ ਹੁੰਦਾ, ਜਿਹੜਾ ਉਹਦਾ ਦੌਰ ਸੀ ਨਾ, ਉਹਦੇ ਦੌਰ 'ਚ ਉਹ ਸਟਾਰ ਸੀ।
ਚੌਹਾਨ ਜੀ ਮੇਰੇ ਖਿਆਲ ਚੌਹਾਨ
ਇਹ ਸਮਾਂ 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 ਜਿਹੜਾ ਹੁੰਦਾ ਨਾ।
ਕੋਈ ਸਿਆਣਾ ਹੈਗਾ, ਚੌਹਾਨ ਕਿੰਨਾ ਪੜਿਆ ਲਿਖਿਆ ਪ੍ਰੋਫੈਸਰ ਬੰਦਾ ਸੀ।
ਤੈਨੂੰ ਮੈਂ ਦੱਸਦਾ ਨਾ ਗੱਲ ਜੀਤੂ, ਸਮਾਂ ਹੁੰਦਾ।
ਹਾਂਜੀ।
ਸਮੇਂ ਦੇ ਨਾਲ ਨਾਲ ਪਹਿਲਾਂ ਭਲਾ ਕੀ ਚੱਕਰ ਹੁੰਦਾ ਸੀ, ਪਹਿਲਾਂ ਕਮੈਂਟਰੀ ਵਾਲੇ ਥੋੜੀ ਹੁੰਦਾ ਸੀ, ਕੋਈ ਜਾਹੇਦਾਰ ਫੜਦਾ ਸੀ ਮਾਈਕ ਤੇ ਉਹ ਬੋਲਣ ਲੱਗ ਪੈਂਦਾ ਹੁੰਦਾ ਸੀ, ਵਾਹ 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 ਵਾਹ, ਬੱਲੇ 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 ਬੱਲੇ, ਬੜੇ ਪਲੇਅਰ ਤਕੜੇ ਤਕੜੇ ਆ ਗਏ, ਵੱਡੇ ਵੱਡੇ ਆ ਗਏ। ਹੁਣ ਜਿਉਂ-ਜਿਉਂ ਸਮਾਂ ਚੇਂਜ ਹੁੰਦਾ ਗਿਆ, ਕਬੱਡੀ 'ਚ ਦੌਰ ਆ ਗਿਆ ਕਮੈਂਟਰੀ ਦਾ ਵੱਖਰਾ ਵੱਖਰਾ ਹਨਾ। ਜਦੋਂ ਕੌਛੜ ਦਾ ਟਾਈਮ ਸੀ ਨਾ, ਉਦੋਂ ਪੂਰਾ ਸਮਝ ਲੈ ਵੀ ਇੱਕ ਨੰਬਰ ਤੇ ਹੀ ਕੌਛੜ।
ਬੰਦੇ ਐਜੂਕੇਟਡ ਜੁੜ ਗਏ। ਹਾਂ।
ਹਾਂ, ਹੁਣ ਸਮਾਂ ਸਮਾਂ ਸਮਰੱਥ ਆ।
ਉਦੋਂ-
ਹੁਣ ਮਰੀਕ ਦੀ ਮਗਰਲੀ ਕਮੈਂਟਰੀ ਕੱਢ ਕੇ ਵੇਖ ਲਈ ਤੇ ਹੁਣ ਵਾਲੀ ਵੇਖ ਲਈ, ਉਹਦੇ 'ਚ ਫਰਕ ਆ, ਡਿਫਰੈਂਟ ਹੋ ਗਿਆ ਕੰਮ।
ਇੱਕ ਮੇਰੀ ਗੱਲ-
ਮੈਂ ਫਿਰ ਜਿੱਤਦੇ ਨਹੀਂ।
ਕਹਿੰਦੇ ਹਰਗੋਬਿੰਦ ਸਾਹਿਬ ਨੇ ਖੋਆ ਕੱਢ ਕੱਢ ਖਵਾਇਆ ਸੀ, ਇੰਨਾ ਜ਼ੋਰ ਸੀ ਕਿ ਸਿੱਕੇ ਦਾ ਮੋਹਰ ਮਟਾ ਦਿੰਦਾ ਸੀ ਉਂਗਲਾਂ।
ਫਿਰ ਮਹਾਰਾਜ ਨੇ ਉਹਨੂੰ ਕਿਹਾ ਵੀ ਤੇਰੇ ਤੋਂ ਬਗੈਰ ਵੀ ਆਪਾਂ ਜਿੱਤ ਸਕਦੇ ਹਾਂ ਜੰਗਾਂ। ਉਹਨਾਂ ਨੇ ਬਗੈਰ ਗਏ ਫਿਰ ਜੰਗਾਂ ਜਿੱਤੀਆਂ।
ਮਤਲਬ ਸਿਆਣੇ ਜੇ ਜਿਹੜੀ ਸ਼ੁਰੂ ਤੋਂ ਚੱਲਦੀ ਆਈ ਉਹ ਤਾਂ ਚੱਲਣੀ ਚੱਲਣੀ ਹੈ ਨਾ।
ਤੇ ਫਿਰ ਨਹੀਂ, ਸਮਾਂ ਸਮਾਂ ਸਮਰੱਥ ਹੈ ਨਾ, ਕਿਸੇ ਦਾ ਮਾੜਾ ਨਾ ਕਰੋ ਜ਼ਿੰਦਗੀ। ਚਲੋ ਬਾਕੀ ਵਾਹਿਗੁਰੂ ਦੇ ਹੱਥ ਵਸ, ਆਪਣੀ ਮਿਹਨਤ ਕਰੋ, ਮਿਹਨਤ ਕਰੋ, ਸਕਸੈਸ ਹੋਵੋਗੇ। ਹਾਂ, ਮਿਹਨਤ ਕਰੋ।
ਆਪਾਂ ਕਿਹਦਾ ਮਾੜਾ ਨੀ ਕੀਤਾ, ਆਪਾਂ ਤੁਰੇ ਫਿਰਨ ਦੇ ਨਾ।
ਪਿੱਛੇ ਬਾਬੂ ਜਗਰਾਜ ਬੜਾ ਸੋਹਣੀ ਕਿਹੜਾ ਮਾਲਕ ਹੈ। ਮੈਂ ਪਿੱਛੇ ਪਿੱਛੇ ਵੇਖਾਂ ਫਰੰਦੀਪੁਰ ਦਾ ਗੋਪੀ ਭੁੱਲ ਗਏ। ਬਈ ਮਾਝੇ ਵਾਲਿਓ ਕਿਹੜਾ ਕਿਹੜਾ ਮਨ ਨੂੰ ਪਿਆਰ ਕਰਦਾ ਕਿ
ਕਿੱਟ ਵੀ ਆ ਗਈ ਹੋਣੀ ਹੈ, ਪਰ ਮਨਪ੍ਰੀਤ ਤੌਕੇ ਵਾਲੇ ਨਾਲ ਪਿਆਰ ਹੈ ਤੇ ਉਹਦੇ ਪਿਆਰ ਦੇ ਕਰਕੇ ਭਰਾ ਪੁੱਜ ਗਏ, ਸੁਰ ਸਿੰਘਲਾ ਪੱਪਾ ਵੀ ਪੁੱਜ ਗਏ। ਉਸਤਾਦ ਵੇਖੀ ਹੁਣ ਕੌਣ ਰਹਿ ਗਏ, ਆਪਣੇ ਹਿਸਾਬ ਨਾਲ ਦੀ ਆਵਾਜ਼ ਅੱਖਾਂ ਨੂੰ ਤਸੱਲੀ ਜੀ ਹੋ।
ਚੀਚਾ ਪਿੰਡ ਹੈ ਮੁੰਡਿਆਂ ਦਾ, ਸਿਮਰ ਹੋਣੀ ਵੀਰ ਨੇ, ਬਹੁਤ ਵੱਡਾ ਨਾਮ ਹੈ ਕਿਉਂਕਿ ਕਬੱਡੀ ਬਹੁਤ ਉੱਪਰ ਚੁੱਕੀ ਹੈ ਮੁੰਡਿਆਂ ਨੇ। ਆ ਕਹਿੰਦੇ ਗੋਪੀ ਤੇ ਨੀਟਾ ਨੀਟਾ ਦੇ ਗੋਪੀ।
ਕਬੱਡੀ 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 ਕਬੱਡੀ। ਓਏ ਹੋਏ ਹੋਏ ਹੋਏ, ਜਾਣ ਜਿਵੇਂ ਮਰਜ਼ੀ ਆਉਣੇ ਆਈ ਹੈ ਜਿਵੇਂ ਆ ਆਇਆ ਹੁਣ।
ਗੋਡਿਆਂ ਤੇ ਹੋ ਹੋ ਹੋਣੇ ਆ। ਨੰਬਰ ਦਾ ਵੇਰਵਾ ਦੱਸੋ ਕਿਹਦੇ ਖਾਤੇ ਆ, ਪਿਆਰ ਨਾਲ, ਥੋੜਾ ਪਿਆਰ ਨਾਲ।
ਕੋਈ ਗੱਲ ਨਹੀਂ, ਢੇਰੀ ਢਹੀ। ਓਏ ਮੈਚ ਕਾਹਦਾ, ਐ ਲੱਗਦਾ ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੁੰਦੀ ਆ, ਐ ਲੱਗਦਾ ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੁੰਦੀ ਆ। ਲੋਕ ਕਹਿੰਦੇ ਪੱਬਾਂ ਦੇ ਐ। ਮੈਚ ਥੋੜਾ ਜਿਹਾ ਥੋੜਾ ਜਿਹਾ ਲੇਟ ਤਾਂ ਜ਼ਰੂਰ ਹੋਇਆ, ਪਰ ਮੁੰਡਿਆਂ ਨੇ ਲੇਟ ਕੱਢ ਮੇਰੇ ਮਿੱਤਰੋ। ਉਹ ਮੁੰਡਿਆਂ ਨੇ ਕਹਿੰਦੇ ਉਡੀਕਾਂ ਮੁਕਾਉਂਦੀਆਂ ਨੇ। ਇਧਰ ਸਾਬੀ ਕਹਿੰਦੇ ਬਾਗੜੀਆਂ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਆਓ ਚਾਰਾਂ ਚੋਂ ਕਹਿੰਦੇ ਕੀਤੀ ਹੋਈ ਟਰਾਈ ਨਹੀਂ ਰੀਸ।
ਉਧਰ ਸਾਡਾ ਸਿਵਲ ਸਟੇ ਸਾਡਾ ਵੱਡਾ ਭਰਾ ਦੌਕੇ ਬਾੜਪੁਰ ਆਸਟ੍ਰੇਲੀਆ ਕਹਿੰਦਾ ਵੀ ਜੇ ਫਰੰਦੀਪੁਰੀਆ ਗੋਪੀ ਮੱਖਣ ਮੱਖੀ ਨੂੰ ਡੱਕੇਗਾ, ਇੱਕ ਹਜ਼ਾਰ ਦੇ ਵੱਡੇ ਮਾਣ ਪਿਆਰ ਹੋਣਗੇ। ਆਹ ਦੇਖਾਂਗੇ ਸਾਹਮਣੇ ਸਵਰਾ ਪਿੰਡ ਦਾ ਗੋਪੀ ਮੇਰੇ ਵੀਰੋ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਚਾਰ ਖਿਡਾਰੀ ਤਿਆਰ ਬਰ ਤਿਆਰ ਨੇ। ਆਹ ਕਹਿੰਦੇ ਫਰੰਦੀਪੁਰੀਆ ਉਹ ਜੰਮਿਆ ਮਾਪਿਆਂ ਨੇ ਤਸੱਲੀਆਂ ਕਰਾਉਣ ਦੇ ਲਈ ਹੈ। ਬਾਪੂ ਗੱਜਣ ਸਿੰਘ ਦਾ ਪੋਤਾ ਫਰੰਦੀਪੁਰੀਆ। ਉਧਰ ਪਿੰਡ ਮੇਰੇ ਵੀਰੋ ਮੋਗੇ ਵਾਲਾ ਵੱਡਾ ਪੁਆਇੰਟ ਜੋੜ ਗਿਆ।
ਆਓ ਦੌਧਰ ਵਾਲਾ ਕਹਿੰਦੇ ਮੋਗੇ ਵਾਲਾ ਦੌਧਰ ਕਹਿੰਦੇ ਜ਼ਿਲ੍ਹੇ ਮੋਗੇ ਦਾ ਸਭ ਤੋਂ ਵੱਡਾ ਪਿੰਡ ਹੈ। ਜਿਵੇਂ ਕਹਿੰਦੇ ਲੁਧਿਆਣੇ ਦਾ ਕੌਕੇ ਕਲਾਂ ਪਿੰਡ ਵੱਡਾ ਹੈ, ਕਹਿੰਦੇ ਇੱਕ ਮਹਿਰਾਜ ਪਿੰਡ ਸੁਣਨ ਦੇ ਵਿੱਚ ਆਇਆ ਵੀ ਪੰਜਾਬ ਦਾ ਸਭ ਤੋਂ ਵੱਡਾ ਪਿੰਡ ਹੈ ਤੇ ਜ਼ਿਲ੍ਹੇ ਮੋਗੇ ਦਾ ਸਭ ਤੋਂ ਵੱਡਾ ਪਿੰਡ ਦੌਧਰ ਪਿੰਡ ਹੈ। ਦੌਧਰ ਦੀ ਧਰਤੀ ਹੈ, ਸਰਹੰਦ ਨਹਿਰ ਦੇ ਪੈਰਾਂ 'ਚ ਵਸਿਆ ਪਿੰਡ ਹੈ ਦੌਧਰ। ਪਰ ਉਧਰ ਕਹਿੰਦੇ ਮੰਨਣਾ ਪੈਣਾ ਮੈਂ ਆਪ ਨਾ ਲਾਈਆਂ ਵੇ ਭਾਗ ਸਿਆ, ਲੱਗ ਗਈਆਂ ਮੱਲੋ ਜੋਰੀ।
ਮੈਚ ਕਾਹਦਾ
ਆ ਪਿੰਡ ਦਾ ਜ਼ਿਕਰ।
ਆਓ ਕਹਿੰਦੇ ਸਵਰਾ ਪਿੰਡ ਦਾ ਜ਼ਿਕਰ ਕਬੱਡੀ ਦੀ ਦੁਨੀਆ ਦੇ ਵਿੱਚ ਬਹੁਤ ਹੋਇਆ। ਜੋਤਾ ਸਿੰਘ ਸਵਰਾ ਦੇ ਪਿੰਡ ਵਾਲਾ ਆਹ ਕਹਿੰਦੇ
ਐਨੀ ਕੁ ਥਾਪੀ ਇਹ ਚਾਹੀਦੀ ਵੀ ਹੈ। ਜੇ ਤਾਰਾਂ 'ਚ ਕਰੰਟ ਨਾ ਹੋਵੇ ਲੋਕੀ ਕੱਪੜੇ ਸੁੱਕਣੇ ਪਾ ਦਿੰਦੇ ਆ, ਤੇ ਜੇ ਸੱਪਾਂ 'ਚ ਜ਼ਹਿਰ ਨਾ ਹੁੰਦਾ ਇਹ ਲੋਕ
ਪੈਸੇ ਲੈ ਜਾ ਵੱਡੇ ਭਰਾ ਨੇ ਪੁੱਛਦਾ ਪੁੱਛਦਾ ਕਰਦੇ ਆ। ਆ ਜੱਫਾ ਦੋ ਹਜ਼ਾਰ ਦਾ ਹੋਵੇਗਾ, ਪਰ ਕਹਿੰਦੇ ਜੱਟਾ ਮੇਰੇ ਵੀਰੋ ਮੱਖੀ ਪਿੰਡ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਔਰ ਸਾਡੇ ਹਰਪਾਲ ਆੜਤੀਆ ਜੀ ਮਹਾਂਵੀਰ ਸਰਪੰਚ ਨਾਲ ਪਿਆਰ ਹੈ। ਫਰੰਦੀਪੁਰੀਆ ਗੋਪੀ ਆਇਆ ਹੋਇਆ ਹੈ।
ਭਰਾਵਾਂ ਦੇ ਵੱਲੋਂ ਇਕੱਤੀ ਇਕੱਤੀ ਸੌ ਬੈਸਟਾਂ ਨੂੰ ਦਿੱਤਾ ਜਾਣਾ ਹੈ। ਬੈਸਟ ਰੇਡਰ ਮੱਖਣ ਭਲਵਾਨ ਮੱਖੀ ਕਲਾਂ ਵਾਲਾ ਬਣਿਆ ਹੈ। ਉਹਦਾ ਸਨਮਾਨ ਜਿਹੜਾ ਸਾਡੇ ਸੁਰਿੰਦਰ ਸਿੰਘ ਜੀ।
ਰਾਜੂ ਭਾਊ ਕਾਂਗੇ ਨਾਲ ਫਰੰਦੀਪੁਰੀਆ ਗੋਪੀ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਜੇਤੂ ਟੀਮ ਲਾਲੀ ਨੱਥੀ।
ਉਹਨਾਂ ਦਾ ਅੱਜ ਦੇ ਦਿਨ ਵਾਰ ਜਾਫੀ ਸਾਰਿਆਂ ਦੇ ਇਸ ਤਰ੍ਹਾਂ ਦੇ ਹਾਲ ਹੈ। ਪੱਟੀਆਂ ਨੇ ਭੈਣ ਦੇ ਜ਼ੋਰ ਦੇਈ ਜਾਂਦੇ ਆ। ਤੁਹਾਡਾ ਸੁੱਖ ਕਿੱਥੇ ਆ ਭੈਣ ਦਾ ਯਾਰ, ਹਰ ਵਾਰੀ ਛਿੱਲ ਦਿੰਦਾ ਕੋਈ ਨਾ ਕੋਈ, ਕਦੀ ਕੰਨ ਕਦੀ ਧੌਣ ਦਾ ਪਿਛਲਾ ਪਾਸਾ।
ਉਹ ਪੱਕੀ ਕੋਈ ਲਗਾਈ ਪੱਕੀ ਮਾਰਨ, ਕੋਈ ਲਗਾਈ ਕਿਹੜੀ ਮਾਰਦੇ, ਕੀ ਕਰਦੇ
ਇਹ ਪਤਾ ਨਹੀਂ ਉਤਰਾ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਬੱਬਿਆ, ਤੂੰ ਗਿੱਟੇ ਖੋਲ ਦੇ, ਤੂੰ ਫਿਰ ਵੀ ਖੇਡੀ ਜਾਣਾ, ਕੁਛ ਨਹੀਂ ਹੋਣਾ ਤੈਨੂੰ। ਮੈਂ ਅਰਦਾਸਾਂ ਕਰਦਾ ਬਾਬਾ ਚੱਲ ਆ ਟੇਪਾਂ ਮਗਰੋਂ ਲਾ।
ਵੀ ਇਹ ਕਿਹੜੀਆਂ ਮਾਂ ਇਹ ਬਹੁਤ ਸਾਡਾ ਕਿਤੇ ਇਹ ਚੱਲ ਗਿੱਟਿਆਂ ਦੇ ਲਗਾਮੈਂਟ ਪਹਿਲਾਂ ਟੁੱਟੇ ਟੱਟੇ ਕਰਕੇ ਪੰਪ ਪੰਪ ਮਾਰੀਦਾ ਹਰ ਥਾਂ, ਜਦੋਂ ਮਰਜ਼ੀ ਲੋੜ ਪੈਂਦੀ ਪੰਪ ਮਾਰਦੀ ਆ। ਉਹ ਜਿੰਨੇ ਕੁ ਚਿਰ ਨੂੰ ਸਾਲ ਪਿੱਛੋਂ ਸਹੀ ਹੋਣ ਲੱਗਦੇ ਆ, ਉਹਨਾਂ ਚਿਰ ਨੂੰ ਫੇਰ ਕੋਈ ਨਾ ਕੋਈ ਸਿਆਲ ਚ ਮਾਰ ਲਈਦਾ ਫੇਰ ਉਦੋਂ।
ਅਸਲ 'ਚ ਨਾ ਭਲਵਾਨ ਜੀ,
ਆਹ ਬੰਨ ਲਓ ਬਾਹਲੀ ਗੱਲ ਉਂਗਲ ਉਂਗਲ ਠੁਕਣ ਤੋਂ। ਲਾਲ ਪੱਟੀਆਂ ਦਾ ਯਾਰ ਆ ਇੱਕ ਦਿਨ ਇਹਨੇ ਮੇਰੇ ਇੱਥੇ ਕੰਨ ਰਗੜਿਆ, ਆ ਧੌਣ ਰਗੜੀ, ਇੱਥੋਂ ਬਗਲ ਰਗੜੀ। ਮੈਂ ਕਿਹਾ ਸੁੱਖ ਵੀ ਜਿੰਨਾ ਤੂੰ ਪੱਟੀਆਂ ਤੇ ਜ਼ੋਰ ਦੇਣਾ ਇੰਨਾ ਭੈਣ ਡੰਡਾਂ ਤੇ ਦਿਆ ਕਰ। ਹਾਂ
ਉਹ ਨਾ ਮੇਰੀ ਗੱਲ ਸੁਣੋ, ਤੁਸੀਂ ਜਾਫੀ ਜੇ, ਜੱਗੂ ਤੂੰ ਆ, ਉਹ ਮੁੰਡਾ, ਮੈਨੂੰ ਦੱਸੋ ਵੀ ਪੱਕੀ ਲਗਾਈ ਕਿਹੜੀ ਤੁਹਾਡੀ, ਦੱਸ ਦਿਓ ਵੀ ਭਲਵਾਨ ਜੀ ਆਹ ਕੰਮ ਕਰਦੇ ਆ ਤੇ ਇੱਥੋਂ ਅਸੀਂ ਜੱਫਾ ਪਾਉਣਾ, ਤੁਸੀਂ ਦੱਸ ਦਿਓ ਮੈਨੂੰ ਕੀ ਕਰਨਾ।
ਆਪਾਂ ਮਾਝਾ ਮਾਰ ਹੀ ਬੰਦਾ। ਦੁਆਬੇ ਵਾਲਿਆਂ ਦੀ ਸਿਕੰਦਰ ਕਾਂਝ ਨਹੀਂ ਸੀ ਨਾ ਭਾਣ, ਉਹਦੀ ਕਿਤੇ ਵੀਡੀਓ ਕੱਢ ਕੇ ਵੇਖੋ ਤਾਂ ਇੱਕੋ ਦਾ ਤੇ ਸਾਰੀ ਪੱਕੀ ਕੌਡੀ ਖੇਡ ਗਿਆ ਸਾਰੀ ਕੌਡੀ ਤੇ।
ਵੱਡੀ ਖੇਡ ਗਿਆ ਉਹ,
ਉਹਨੇ ਜਦੋਂ ਆਉਣਾ ਫੜਿਆ ਟੰਗ ਮਾਰ ਚੱਲ ਥੱਲੇ, ਫੜਿਆ ਟੰਗ ਮਾਰ।
ਕੂਹਣੀ ਫੜ ਲੈਣੀ ਬੰਦੇ ਦੀ,
ਕਈ ਬੰਦੇ ਪਤਾ ਹੁਣ ਮੰਗੀ ਦਾ ਸਭ ਨੂੰ ਪਤਾ ਵੀ ਉਹ ਬਾਂਹ ਮਾਰਦਾ।
ਸਾਰੇ ਰੇਡਰਾਂ ਨੂੰ ਪਤਾ ਵੀ ਕੰਮ ਕਰਦੇ।
ਉਹ ਜਦੋਂ ਉਹਨੇ ਫਾਈਨਲ ਜੱਫਾ ਪਾਉਣਾ ਵੀ ਹੁਣ ਮੈਂ ਪਾਉਣਾ ਹੀ ਆ, ਪਾ ਦਿੰਦਾ, ਕਿਉਂਕਿ ਉਹ ਦਾ ਪਾਣੀ ਵਾਂਗੂ ਰਵਾਂ ਹੋਏ ਆ। ਸੁੱਖੇ ਪੜਾਲਦਾ ਹੁੰਦਾ ਸੀ, ਉਹ ਸਾਈਡ ਤੋਂ ਕੈਂਚੀ ਫੜਕ ਉਹਨੇ ਪਾ ਹੀ ਦੇਣੀ, ਜਿਹੜਾ ਮਰਜ਼ੀ ਰੇਡਰ ਹੌਲਾ ਹੋਵੇ, ਭਾਰਾ ਹੋਵੇ, ਤੇਜ਼ ਹੋਵੇ, ਉਹਨੇ ਪਾ ਹੀ ਦੇਣੀ ਜਦੋਂ ਨਿਕਲਣਾ ਵਿੱਚੋਂ। ਇੱਕ ਦਾ ਪੱਕਾ ਜ਼ਿੰਦਗੀ ਦਾ ਚਾਹੀਦਾ ਹੀ ਚਾਹੀਦਾ ਹੈ।
ਉਹਨਾਂ ਉਹਨਾਂ ਨੂੰ ਖੁਦ ਤੁਹਾਨੂੰ ਪਤਾ। ਹੁਣ ਭਲਾ ਕੀ ਚੱਕਰ ਹੁੰਦਾ, ਵੇਖੋ ਹਰ ਕੋਈ ਰੇਡਰ ਆ ਨਾ, ਪੰਜ ਰੇਡਰ ਰੇਡਾਂ ਪਾਉਂਦੇ, ਦੋ ਗਲਤੀਆਂ ਹਰ ਕੋਈ ਰੇਡਰ ਕਰੂ, ਜਿੱਦਾਂ ਮਰਜ਼ੀ ਸਿਆਣਾ ਵੇ, ਗਲਤੀ ਚੈਨ ਚ ਹੋ ਹੀ ਜਾਂਦੀ ਹੈ।
ਨਿਕਲਣੇ ਨਿਕਲਣੇ ਆ ਇਧਰੋਂ ਮੰਨ ਲਾ ਜਾਫੀ ਮੜ ਜਾ ਐ ਹੋ ਕੇ ਪਿੱਛੇ ਹੋ ਗਿਆ, ਐ ਵਹਿੰਦਾ, ਜੇ ਉਹਨੇ ਚਿਰ ਚ ਉਹਨੇ ਕਾਰਵਾਈ ਨਾ ਕੀਤੀ।
ਬਸ ਹੁਣ ਮੱਕੀ ਜਦੋਂ ਆਇਆ ਸੀ, ਮੱਕੀ ਆਇਆ, ਮੱਕੀ ਦੀ ਬਾਂਹ ਉੱਚੀ, ਮੈਂ ਕਾਰਵਾਈ ਕਰਤੀ ਜੀ, ਉਹ ਟੇਢਾ ਇੱਧਰ ਨੂੰ ਭੱਜ ਕੇ ਨਿਕਲ ਗਿਆ। ਕਾਰਵਾਈ ਕਰੋ ਜਿੱਥੇ ਤੁਹਾਡੀ ਬਣਦੀ ਹੈ। ਹੁਣ ਤੁਹਾਡੇ ਗਾੜੀ ਉਹ ਰੇਡਾਂ ਪਾਉਂਦੇ ਆ, ਉਹ ਮੰਨ ਕੇ ਚੱਲ ਉੱਚਾ ਇੱਥੋਂ ਆਉਂਦਾ, ਜਿੱਥੇ ਉਹ ਬੈਲੈਂਸ ਬਣਾਉਣ ਲੱਗਦਾ ਉੱਥੇ ਕੰਮ ਕਰ ਦੋ ਉਹਨੂੰ। ਜਿੱਥੇ ਬੈਲੈਂਸ ਬਣਾਉਣ ਲੱਗਦਾ ਜੇ ਉੱਥੇ ਕਰਦੇ ਕੰਮ। ਹੁਣ ਤੂੰ ਆ ਉੱਥੇ ਕੰਮ ਕਰਦੇ।
ਇੱਕ ਤੈਨੂੰ ਹੋਰ ਗੱਲ ਦੱਸਾਂ ਛੋਟੀ ਐ ਜੋ ਤਰ੍ਹਾਂ ਦੇ ਜਾਫੀ ਕਿਤੇ ਕੱਲ ਨੂੰ ਤੰਗ ਕਰੋਗੇ ਸਾਰੇ।